ਜਿਹੜਾ ਮੈਂਬਰ ਪਾਰਲੀਮੈਂਟ ਹੋਊਗਾ, ਆਪਣੀ ਲੋਕ ਸਭਾ ਦੀ ਗੱਲ ਜਿਹੜੀ ਸਭ ਤੋਂ ਵੱਡੀ ਪੰਚਾਇਤ ਆ ਲੋਕ ਸਭਾ ਦੇ ਵਿੱਚ ਕਰ ਸਕਦਾ, ਪਰ ਜਿਹੜੇ ਪੰਜਾਬ ਨਾਲ ਸੰਬੰਧਿਤ ਕੰਮ ਨੇ ਉਹ ਪੰਜਾਬ ਸਰਕਾਰ ਹੀ ਕਰੂਗੀ। ਮੈਂਬਰ ਪਾਰਲੀਮੈਂਟ ਜਿਹੜਾ ਜੀ ਉਹਦਾ ਇੱਕ ਦਾਇਰਾ ਦਾ ਸੀਮਤ ਹੁੰਦਾ, ਪਰ ਜਿਹੜੇ ਮੁਕੰਮਲ ਕੰਮ ਹੈ, ਪਿੰਡਾਂ ਦੀ ਡਿਵੈਲਪਮੈਂਟ ਲਾ ਲਓ, ਸ਼ਹਿਰ ਦੀ ਡਿਵੈਲਪਮੈਂਟ ਲਾ ਲਓ, ਵਾਰਡ ਦੀ ਲਾ ਲਓ, ਸਰਪੰਚ ਅੱਗੇ ਬਣਨਗੇ, ਬਲਾਕ ਸੰਮਤੀ ਮੈਂਬਰ ਬਣਨਗੇ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣਨਗੇ, ਜਾਂ ਜੋ ਵੀ ਇਸ ਤਰ੍ਹਾਂ ਦੀਆਂ ਸਾਰੀਆਂ ਅਹੁਦੇਦਾਰੀਆਂ ਨੇ ਪੰਜਾਬ ਸਰਕਾਰ ਨਾਲ ਸਿੱਧੀਆਂ ਰਿਲੇਟਡ ਨੇ। ਕੁਛ ਕੁ ਬੰਦੇ ਜਿਹੜੇ ਆ, ਜਿਹੜੇ ਮਤਲਬ ਉਹਨਾਂ ਨੇ ਅੱਗੇ ਲਾਏ ਸੀਗੇ ਤੇ ਉਹਨਾਂ ਦਾ ਹੀ ਉਹਨਾਂ ਨੇ ਵਿਕਾਸ ਕੀਤਾ, ਬਾਕੀ ਸਾਰੇ ਦਾ ਸਾਰਾ ਪਿੰਡ ਇਗਨੋਰ ਕੀਤਾ ਜੀ। ਹੁਣ ਉਹੀ ਇੱਕ ਕੁਛ ਝੋਲੀ ਚੱਕ ਨਾਲ ਤੁਰੇ ਫਿਰਦੇ ਨੇ ਜੀ। ਜਦੋਂ ਕਾਂਗਰਸ ਸੀਗੇ ਉੱਧਰ ਨਾਲ ਸੀ, ਹੁਣ ਉਹ ਛੱਡ ਕੇ ਇੱਧਰ ਹੋ ਗਏ। ਕਈ ਭਰਾਵਾਂ ਨੂੰ ਭੜਕਾਇਆ ਜਾਂਦਾ ਵੀ ਅਸੀਂ ਐਂ ਕਰਾਂਗੇ, ਜਿਨ੍ਹਾਂ ਨੇ ਆਹ ਨਹੀਂ ਕੀਤਾ, ਆਹ ਨਹੀਂ ਕੀਤਾ। bhagwant mann ਸਰਕਾਰ ਨੇ 2 ਸਾਲਾਂ ਦੇ ਵਿੱਚ ਜਿਹੜੀ ਹੈ ਜੀ ਬਹੁਤ ਹੀ ਵਧੀਆ ਕਾਰਜਕਾਰੀ ਦਿਖਾਈ ਆ।
ਕਾਪੀਆਂ ਹਿਸਾਬ ਲਾਈ ਜਾਂਦੀਆਂ ਨੇ ਜੀ, ਕਹਿੰਦੇ 27,000 ਹੋ ਗਿਆ ਸਾਡਾ, ਕਾਪੀਆਂ ਤੇ ਲਿਖ ਰਹੀਆਂ ਨੇ ਜੀ।
ਕਿਵੇਂ?
ਜਿੱਦਾਂ ਦੇਖ ਰਹੇ ਹਾਂ 2.5 ਮਹੀਨਿਆਂ ਦਾ 25,000 ਕਹਿ ਰਹੇ ਨੇ, ਉਹ ਵਿਰੋਧੀ ਦੱਸ ਰਹੇ ਨੇ ਜੀ ਵੀ ਤੁਹਾਡਾ ਇੰਨਾ ਹੋ ਗਿਆ, ਉਹ ਲਿਖ ਲਿਖ ਕੇ ਦੱਸ ਰਹੇ ਨੇ।
ਹਾਂ, ਜਿਹੜੇ ਦੱਸ ਰਹੇ ਨੇ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜਿਹੜਾ 70 ਸਾਲ ਤੁਸੀਂ ਰਾਜ ਕੀਤਾ ਜੀ, ਉਹਦਾ ਹਿਸਾਬ ਕਿਤਾਬ ਕਿੱਥੇ ਹੈ ਜੀ? ਤੁਸੀਂ ਤਾਂ ਕੱਖ ਵੀ ਨਹੀਂ ਦਿੱਤਾ ਕਿਸੇ ਨੂੰ। ਖੇਤਾਂ 'ਚ ਬਿਜਲੀ ਫ੍ਰੀ ਹੈ ਕਿਸਾਨ ਦੀ, ਕਿਸਾਨ ਦੇ ਖੇਤਾਂ ਤੱਕ ਪਾਣੀ ਆ ਰਿਹਾ, ਕਿਸਾਨ ਇਸ ਗੱਲ ਤੋਂ ਖੁਸ਼ ਹੈ।
ਹਰਸਿਮਰਤ ਕੌਰ ਕਹਿੰਦੇ ਜੀ ਝੂਠੇ ਡਾਟੇ ਤਿਆਰ ਕਰਕੇ ਵੀ ਪੰਜਾਬ ਦੇ ਖੇਤਾਂ ਨੂੰ ਪਾਣੀ ਲੱਗ ਰਿਹਾ, ਪੰਜਾਬ ਦਾ ਪਾਣੀ ਬਾਹਰ ਨੂੰ ਦਿੱਤਾ ਜਾ ਰਿਹਾ। ਸ਼ਾਇਦ ਤੁਸੀਂ ਸੁਣੀ ਹੋਵੇ ਉਹਨਾਂ ਦੀ ਸਪੀਚ ਕਿ ਪੰਜਾਬ ਨਾਲ ਧੋਖਾ ਕੀਤਾ ਜਾ ਰਿਹਾ।
ਚਲੋ ਪਰਮਾਤਮਾ ਉਹਨਾਂ ਨੂੰ ਹੁਣ ਮੈਂ ਕੀ ਕਵਾਂ ਜੀ, ਜਿੰਨਾ ਨੁਕਸਾਨ ਬਾਦਲ ਸਾਹਿਬ ਨੇ ਸਿੱਖ ਔਰ ਸਿੱਖੀ ਦਾ ਕੀਤਾ ਜੀ, ਪੰਜਾਬ ਦਾ ਕੀਤਾ ਸ਼ਾਇਦ ਕਿਸੇ ਨੇ ਨਹੀਂ ਕੀਤਾ। ਤੇ ਅੱਜ ਉਹ ਇਹ ਗੱਲ ਕਹਿੰਦੇ ਨੇ ਤੇ ਬੜੀ ਮਾੜੀ ਗੱਲ ਹੈ ਜੀ। ਅੱਜ ਪੂਰੇ ਪੰਜਾਬ ਦੇ ਜਿੰਨੇ ਜਿੰਨੇ ਜਥੇਦਾਰ ਨੇ ਜਿਨ੍ਹਾਂ ਦੇ, ਠੀਕ ਹੈ ਜੀ, ਉਹ ਸਾਰੇ ਬਠਿੰਡੇ ਜ਼ਿਲ੍ਹੇ ਚ ਲਾਏ ਹੋਏ ਆ। ਇੱਕ ਇੱਕ ਪਿੰਡ ਦੇ ਵਿੱਚ 10-10 ਜਥੇਦਾਰ ਤੁਰੇ ਫਿਰਦੇ ਨੇ ਜੀ। ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਅਕਾਲੀ ਦਲ ਦਾ ਕੁਝ ਹੈ ਨਹੀਂ, ਵੀ ਆਪਾਂ ਆਪਣੀ ਬੀਬੀ ਜਿਤਾ ਲਈਏ, ਕਿਤੇ ਇਹ ਵੀ ਨਾ ਹਾਰ ਜਾਵੇ। ਤੇ ਬੀਬੀ ਵੀ ਹਾਰ ਰਹੀ ਹੈ ਜੀ। ਖੁੱਡੀਆਂ ਸਾਹਿਬ ਨੇ ਤਹਿ ਲਾਈ ਪਈ ਹੈ ਸਾਰੀ। ਔਰ ਕਿਸਾਨਾਂ ਦੀ ਪਾਰਟੀ ਕਹਾਉਣ ਵਾਲੀ ਅਕਾਲੀ ਦਲ ਕਿਸਾਨਾਂ ਦੇ ਨਾਲ ਖੜੀ ਨਹੀਂ ਜੀ।
ਕਿਸਾਨਾਂ ਤੇ ਪੰਜਾਬ ਚ ਆ ਕੇ ਡਰੋਨਾਂ ਨਾਲ ਹਮਲੇ ਹੋਏ ਨੇ, ਨੌਜਵਾਨ ਮਾਰ ਦਿੱਤੇ, ਸੱਟਾਂ ਲੱਗੀਆਂ, FIR 0 ਦਰਜ ਕੀਤੀ ਹੈ ਜੀ। ਉਹ ਇਹ ਵੀ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਤਾਂ ਸੈਂਟਰ ਦੇ ਸਾਹਮਣੇ ਗੋਡੇ ਟੇਕ ਚੁੱਕੀ ਹੈ। ਐਨ ਕੇ ਸ਼ਰਮਾ ਜੀ ਕਹਿੰਦੇ ਜੀ ਪੰਜਾਬ ਦਾ ਭਲਾ ਆਮ ਅਕਾਲੀ ਦਲ ਹੀ ਕਰ ਸਕਦੀ ਹੈ, ਆਮ ਆਦਮੀ ਪਾਰਟੀ ਤੋਂ ਕੋਈ ਉਮੀਦ ਨਹੀਂ ਕਰਨੀ।
ਪਤਾ ਕੀ ਹੈ ਟਿਵਾਣਾ ਸਾਹਿਬ, ਐਨ ਕੇ ਸ਼ਰਮਾ ਦਾ ਵਿਚਾਰੇ ਪ੍ਰਾਪਰਟੀ ਡੀਲਰ ਨੇ ਜੀ, ਉਹ ਤਾਂ ਪ੍ਰਾਪਰਟੀ ਦਾ ਕੰਮ ਕਰਦੇ ਆ ਜੀ। ਮੈਨੂੰ ਨਾਭੇ ਲਈ ਦੱਸਦੇ ਨੇ ਐਨ ਕੇ ਸ਼ਰਮਾ ਜੀ ਨੇ ਕੀ ਕੀਤਾ। ਚਲੋ ਹੁਣ ਤਾਂ ਇਲੈਕਸ਼ਨ ਲੜ ਰਹੇ ਨੇ, ਕਦੇ ਆਏ ਨੇ ਜੀ ਇੱਥੇ? ਪੁੱਛ ਲਓ ਕਿਸੇ ਬਜ਼ੁਰਗ ਨੂੰ ਕਿ ਵੀ ਅਕਾਲੀ ਦਲ ਦਾ ਕੈਂਡੀਡੇਟ ਕਿਹੜਾ, ਕਿ ਨਾਂ ਤੱਕ ਨਹੀਂ ਜੀ ਪਤਾ।
ਇਹ ਤਾਂ ਕਹਿੰਦੇ ਜੀ ਅਸੀਂ ਪੰਜਾਬ ਲਈ ਜੇਲ੍ਹਾਂ ਕੱਟੀਆਂ ਨੇ, ਵੱਡਾ ਸੰਤਾਪ ਹੋ ਗਿਆ। ਆਜ਼ਾਦੀ ਟਾਈਮ ਵੀ ਬਾਦਲ ਸਾਹਿਬ ਨੇ ਬਹੁਤ ਟਾਈਮ ਜੇਲ੍ਹ ਕੱਟੀ ਹੈ ਜੀ। ਆਮ ਆਦਮੀ ਪਾਰਟੀ ਨੇ ਦੱਸਣ ਕੀ ਕਰਿਆ ਹੈ? ਅਸੀਂ ਤਾਂ ਬਹੁਤ ਕੁਰਬਾਨੀਆਂ ਦਿੱਤੀਆਂ ਨੇ ਪੰਜਾਬ ਵਾਸਤੇ, ਤਾਂ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਇਆ ਸੀ।
ਭਾਈ ਸਾਹਿਬ, ਪੰਜਾਬ ਸੋਨੇ ਦੀ ਚਿੜੀ ਹੈ ਜੀ ਬਾਦਲ ਸਾਹਿਬ ਦੇ ਟਾਈਮ 'ਚ?
ਹਾਂਜੀ,
ਦੇਖ ਲਓ, ਸੋਨੇ ਦੀ ਚਿੜੀ ਹੈ ਜੀ ਪੰਜਾਬ?
ਕਦੇ ਵੀ ਨਹੀਂ
ਸੋਨੇ ਦੀ ਚਿੜੀ ਜੀ ਪੰਜਾਬ। ਬਾਦਲ ਸਾਹਿਬ ਦਾ ਪਤਾ ਨਹੀਂ ਧੱਕੇ ਨਾਲ ਹੀ ਕਹਿ ਕੋਈ ਕਿਸੇ ਨੂੰ 4 ਦਿਨ ਪਤਾ ਨਹੀਂ ਕਿਹੜੇ ਫਾਰਮਾਂ 'ਚ ਕੱਟ ਕੇ ਉਹਦੀ ਜੇਲ੍ਹ ਬਣਾ ਦਿੰਦੇ ਸੀ ਜੀ।
ਇੱਥੋਂ MP ਵੀ ਬਣੇ ਨੇ ਪਟਿਆਲੇ ਤੋਂ ਆਮ ਆਦਮੀ ਪਾਰਟੀ ਵੱਲੋਂ, ਤੇ ਹੁਣ ਕਾਂਗਰਸ ਵੱਲੋਂ ਚੋਣ ਲੜ ਰਹੇ ਨੇ। ਉਹ ਵੀ ਬੜੇ ਬਿਆਨ ਦੇ ਰਹੇ ਨੇ ਜੀ, ਕਹਿੰਦੇ ਆਮ ਆਦਮੀ ਪਾਰਟੀ ਦਾ ਵਜੂਦ ਖਤਮ ਹੋਣ ਜਾ ਰਿਹਾ ਪੰਜਾਬ 'ਚ।
ਕੇਜਰੀਵਾਲ ਤਾਂ ਤੀਜੀ ਵਾਰ ਸਰਕਾਰ ਬਣਾ ਗਿਆ ਦਿੱਲੀ 'ਚ। ਆਮ ਆਦਮੀ ਪਾਰਟੀ ਪੰਜਾਬ 'ਚ ਆਪੋਜੀਸ਼ਨ 'ਚ ਆ ਗਈ, ਇੱਥੇ ਪੰਜਾਬ ਸਰਕਾਰ ਬਣਾ ਗਈ ਜੀ। ਗਾਂਧੀ ਜੀ ਆਪ ਆਪਣੀ ਇਲੈਕਸ਼ਨ ਹਾਰ ਗਏ ਜੀ, ਫਿਰ ਆਪਣੀ ਆਪਣੀ ਪਾਰਟੀ ਛੱਡ ਕੇ, ਠੀਕ ਹੈ ਨਾ, ਫਿਰ ਖਹਿਰੇ ਨਾਲ ਜਾ ਲੜੇ ਜੀ, ਫਿਰ ਹੋਰ ਆਪਣਾ ਬਣਾ ਲਿਆ ਸਿਸਟਮ ਜਾ, ਹੁਣ ਕਾਂਗਰਸ ਦੇ ਵਿੱਚ ਆ ਗਏ ਜੀ। ਨਾ ਇਹ ਕੋਈ ਤਰੀਕਾ ਥੋੜਾ ਜੀ। ਗਾਂਧੀ ਸਾਹਿਬ 74 75 ਸਾਲ, ਨਾਲੇ ਤਾਂ ਪੈਨਸ਼ਨ ਪੁੰਸ਼ਨ ਵਾਲੀ ਉਮਰ ਹੈ ਜੀ, ਹੁਣ ਆਰਾਮ ਨਾਲ ਉੱਥੇ ਬੈਠੋ, ਉੱਥੇ ਕੰਮ ਕਰੋ ਆਪਦਾ, ਦੋ ਜਣੇ ਫੜ ਕੇ ਤੋਰਦੇ ਉੱਧਰੋਂ। ਗਾਂਧੀ ਸਾਹਿਬ ਵੀ 1 ਜੂਨ ਤੋਂ ਬਾਅਦ ਨਾ ਨਾਭੇ ਆ ਕੇ ਦਿਖਾਇਓ। ਮੈਂਬਰ ਪਾਰਲੀਮੈਂਟ ਮੈਨੂੰ ਯਾਦ ਆ, ਲੋਕਾਂ ਦੇ ਭੋਗਾਂ ਤੇ, ਲੋਕਾਂ ਦੀ ਖੁਸ਼ੀ ਦੇ ਟਾਈਮ ਮਨਾ ਕਰ ਦਿੰਦੇ ਸਾਫ਼, ਕਹਿੰਦੇ ਮੈਂ ਭੋਗਾਂ ਵਾਲਾ ਐਮਪੀ ਨਹੀਂ ਹੈਗਾ, ਮੈਂ ਭੋਗਾਂ ਵਾਲਾ ਐਮਪੀ ਨਹੀਂ।
ਦੱਸ ਰਹੇ ਨੇ ਜੀ, ਕਹਿੰਦੇ ਸੁਰਖੀ ਪਾਊਡਰ ਪੁਰਾਣੀਆਂ ਇਮਾਰਤਾਂ ਨੂੰ ਲਾ ਕੇ, ਰਿਪੇਅਰਾਂ ਕਰਕੇ, ਮਹੱਲਾ ਕਲੀਨਿਕ ਬਣਾ ਕੇ ਵਾਹ ਵਾਹ ਖੱਟ ਰਹੇ ਨੇ, ਕਰਿਆ ਕੁਛ ਨਹੀਂ, ਪੁਰਾਣੀਆਂ ਇਮਾਰਤਾਂ ਸੀ।
ਉਹਨੂੰ ਕਿਹਾ ਤੁਸੀਂ ਵੀ ਕਰ ਲਓ ਕੁਛ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਅਖਾੜਾ ਭਖਿਆ ਹੈ ਪੂਰਾ। ਜਿਉਂ ਜਿਉਂ ਗਰਮੀ ਵੱਧਦੀ ਆ, ਸਿਆਸਤ ਦੀ ਗਰਮੀ ਵੀ ਵੱਧਦੀ ਜਾ ਰਹੀ ਆ। ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਹੋ ਰਿਹਾ ਹੈ, ਹਰ ਇੱਕ ਪਾਰਟੀ ਜਿੱਤ ਲਈ ਦਾਅਵੇ ਕਰਦੀ ਆ। ਆਮ ਆਦਮੀ ਪਾਰਟੀ ਡਾਕਟਰ ਬਲਬੀਰ ਰਾਇਮਨ ਮਾਜਰੀ ਪਿੰਡ ਦੇ ਵਿੱਚ ਪਹੁੰਚੇ ਨੇ, ਨਾਲ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਜੀ ਪਹੁੰਚੇ ਨੇ। ਗੱਲ ਕਰਦੇ ਆ ਕਿਸ ਤਰ੍ਹਾਂ ਦੇਖਦੇ ਨੇ ਰਾਜਨੀਤੀ ਨੂੰ। ਹਾਂਜੀ ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਜੀ?
ਜੀ ਜੀ, ਬਿਲਕੁਲ ਚੜ੍ਹਦੀ ਕਲਾ ਜੀ।
ਕਿਸ ਤਰ੍ਹਾਂ ਚੱਲ ਰਿਹਾ ਜੀ ਫਿਰ ਚੋਣ ਪ੍ਰਚਾਰ?
ਬਹੁਤ ਅੱਛਾ ਚੱਲ ਰਿਹਾ ਜੀ, ਲੱਗੇ ਹੋਏ ਹਾਂ ਲਗਾਤਾਰ ਪਿੰਡਾਂ ਦਾ, ਸ਼ਹਿਰ ਦਾ, ਪਾਸੋਂ ਦਾ। ਅੱਜ ਆਫਿਸ ਦਾ ਉਦਘਾਟਨ ਕਰਤਾ ਜੀ।
ਜੀ।
ਤੇ 2 ਸਾਲ ਦੀ ਕਾਰਜਕਾਰੀ ਜਿਹੜੀ ਹੈ bhagwant mann ਸਰਕਾਰ ਦੀ, ਉਹ ਅਸੀਂ ਪੈਂਫਲੇਟ ਬਣਾ ਕੇ ਵੀ, ਜਿੱਥੇ ਪ੍ਰੋਗਰਾਮਾਂ 'ਚ ਜਾ ਕੇ ਵੀ, ਤੁਹਾਡੇ ਭਰਾਵਾਂ ਦੇ ਜ਼ਰੀਏ ਵੀ, ਮੀਡੀਆ ਦੇ ਜ਼ਰੀਏ ਵੀ, ਸੋਸ਼ਲ ਮੀਡੀਆ ਦੇ ਜ਼ਰੀਏ ਸਾਰੀ ਕੁਝ ਦੱਸ ਰਹੇ ਹਾਂ।
ਜੀ।
ਤੇ ਲੋਕ ਐਪਰੀਸ਼ੀਏਟ ਕਰ ਰਹੇ ਆ ਕਿ 600 ਯੂਨਿਟ ਬਿਜਲੀ ਬਹੁਤ ਵੱਡਾ ਬੈਨੀਫਿਟ ਹੈ ਪੰਜਾਬ ਨੂੰ, ਪੰਜਾਬ ਦੇ ਹਰ ਇੱਕ ਲੋੜਵੰਦ।
ਜੀ।
ਔਰ ਜਿਹੜੀ 45,000 ਤੋਂ ਉੱਪਰ ਨੌਕਰੀਆਂ ਮਿਲੀਆਂ ਨੇ, ਉਹਦਾ ਬਹੁਤ ਵੱਡਾ ਅਸਰ ਹੈ ਜੀ।
ਜੀ।
ਆਮ ਆਦਮੀ ਕਲੀਨਿਕ ਜਿਹੜੇ ਆ, ਉਹ ਵੱਡਾ ਅਸਰ ਦਿਖਾ ਰਹੇ ਆ ਜੀ। ਤੇ ਜਿਹੜੇ ਸਕੂਲ ਹੈ, ਮੀਨੀਆ ਸਕੂਲ ਔਰ ਸਕੂਲਾਂ ਦੀ ਚਾਰ ਦੀਵਾਰੀ, ਸਕੂਲਾਂ ਦੇ ਅੰਦਰ ਪੱਖੇ, ਸਕੂਲਾਂ ਦੇ ਅੰਦਰ ਬੈਂਚ, ਕਿਤਾਬਾਂ, ਵਰਦੀਆਂ, ਸਿਕਿਉਰਿਟੀ ਗਾਰਡ, ਉਹ ਬਹੁਤ ਅਸਰ ਕਰ ਰਹੇ ਜੀ।
ਜੀ।
ਔਰ ਇਹ 2 ਸਾਲ ਦੀ ਕਾਰਜਕਾਰੀ ਜਿਹੜੀ ਹੈ, ਜਿਹੜੇ ਤਾਂ ਪੜ੍ਹੇ ਲਿਖੇ ਲੋਕ ਨੇ, ਸਿਆਣੇ ਲੋਕ ਨੇ, ਉਹਨਾਂ ਤੋਂ ਪਤਾ ਕਿ ਸਰਕਾਰ 5 ਸਾਲ ਲਈ ਹੈ, ਕਿ ਜਿਹੜੇ ਕੰਮ ਰਹਿੰਦੇ ਨੇ ਉਹ 3 ਸਾਲਾਂ 'ਚ ਕੀਤੇ ਜਾਣਗੇ। ਪਰ ਜਿਹੜੀ ਇਹ ਇਲੈਕਸ਼ਨ ਹੈ, ਲੋਕ ਸਭਾ ਦੀ ਇਲੈਕਸ਼ਨ ਹੈ ਔਰ ਇਹ ਪੂਰੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਇਲੈਕਸ਼ਨ ਹੈ। ਇੱਕ ਪ੍ਰਧਾਨ ਮੰਤਰੀ ਚੁਣਿਆ ਜਾਣਾ ਔਰ ਇੱਕ ਜਿਹੜਾ ਮੈਂਬਰ ਪਾਰਲੀਮੈਂਟ ਹੋਊਗਾ, ਆਪਣੀ ਲੋਕ ਸਭਾ ਦੀ ਗੱਲ ਜਿਹੜੀ ਆਪਣੇ ਜਿਹੜੀ ਸਭ ਤੋਂ ਵੱਡੀ ਪੰਚਾਇਤ ਆ ਲੋਕ ਸਭਾ ਦੇ ਵਿੱਚ ਕਰ ਸਕਦਾ।
ਜੀ।
ਪਰ ਜਿਹੜੇ ਪੰਜਾਬ ਨਾਲ ਸੰਬੰਧਿਤ ਕੰਮ ਨੇ, ਉਹ ਪੰਜਾਬ ਸਰਕਾਰ ਹੀ ਕਰੂਗੀ ਜੀ।
ਜੀ।
ਮੈਂਬਰ ਪਾਰਲੀਮੈਂਟ ਜਿਹੜਾ ਜੀ, ਉਹਦਾ ਇੱਕ ਦਾਇਰਾ ਦਾ ਸੀਮਤ ਹੁੰਦਾ, ਪਰ ਜਿਹੜੇ ਮੁਕੰਮਲ ਕੰਮ ਹੈ, ਪਿੰਡਾਂ ਦੀ ਡਿਵੈਲਪਮੈਂਟ ਲਾ ਲਓ, ਸ਼ਹਿਰ ਦੀ ਡਿਵੈਲਪਮੈਂਟ ਲਾ ਲਓ, ਵਾਰਡ ਦੀ ਲਾ ਲਓ, ਸਰਪੰਚ ਅੱਗੇ ਬਣਨਗੇ, ਬਲਾਕ ਸੰਮਤੀ ਮੈਂਬਰ ਬਣਨਗੇ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣਨਗੇ, ਜਾਂ ਜੋ ਵੀ ਇਸ ਤਰ੍ਹਾਂ ਦੀਆਂ ਸਾਰੀਆਂ ਅਹੁਦੇਦਾਰੀਆਂ ਨੇ, ਪੰਜਾਬ ਸਰਕਾਰ ਨਾਲ ਸਿੱਧੀਆਂ ਰਿਲੇਟਡ ਨੇ। ਗਰੀਬਾਂ ਦੀ ਮਨਰੇਗਾ ਜਿਹੜੀ ਹੈ, ਸਿੱਧੀ ਪੰਜਾਬ ਸਰਕਾਰ ਨਾਲ ਰਿਲੇਟਡ ਹੈ ਜੀ। ਕੱਚੇ ਘਰਾਂ ਦਾ ਪੈਸਾ ਮਿਲਣਾ ਪੰਜਾਬ ਸਰਕਾਰ ਨਾਲ ਰਿਲੇਟਡ ਹੈ ਜੀ। ਪਿੰਡ ਦੀ ਡਿਵੈਲਪਮੈਂਟ ਪੰਜਾਬ ਸਰਕਾਰ ਨਾਲ ਰਿਲੇਟਡ ਹੈ। ਸੋ ਸਾਰੇ ਕੰਮ ਪੰਜਾਬ ਸਰਕਾਰ ਨਾਲ ਰਿਲੇਟਡ ਨੇ। ਮੈਂਬਰ ਪਾਰਲੀਮੈਂਟ ਜਿਹੜਾ ਬਣਦਾ ਜੀ, ਉਹ ਲੋਕ ਸਭਾ ਦੀ ਆਵਾਜ਼ ਜਿਹੜੀ ਆ ਮੈਂਬਰ ਉੱਥੇ ਲੋਕ ਸਭਾ ਦੇ ਵਿੱਚ ਉਠਾਉਂਦਾ ਐਜ਼ ਏ ਮੈਂਬਰ ਪਾਰਲੀਮੈਂਟ। ਔਰ ਜਿਹੜੇ ਸਾਡੇ ਫੰਡ ਨੇ, ਜਿਵੇਂ ਪੰਜਾਬ ਦਾ RDF ਰੋਕਿਆ ਪਿਆ ਜੀ ਮੋਦੀ ਸਰਕਾਰ ਨੇ, ਰੂਰਲ ਡਿਵੈਲਪਮੈਂਟ ਫੰਡ, ਜਿਹਦੇ ਨਾਲ ਸੜਕਾਂ ਜਿਹੜੀਆਂ ਨੇ, ਲਿੰਕ ਸੜਕਾਂ ਨੇ, ਮੰਡੀ ਬੋਰਡ ਦਾ ਪੈਸਾ ਉਹ ਸਾਰਾ ਰੁਕਿਆ ਪਿਆ। ਉਹ ਪੈਸਾ ਆਪਣਾ ਨੁਮਾਇੰਦਾ ਹੋਵੇ ਤਾਂ ਉਹ ਪੈਸਾ ਬੰਦਾ ਜ਼ੋਰ ਪਾ ਕੇ ਪ੍ਰਾਈਮ ਮਿਨਿਸਟਰ ਨਾਲ ਗੱਲ ਕਰਕੇ, ਮਿਨਿਸਟਰ ਨਾਲ ਗੱਲ ਕਰਕੇ ਜਲਦੀ ਕਢਾ ਸਕਦਾ ਜੀ। ਤੇ ਉਹਦਾ ਡਬਲ ਬੈਨੀਫਿਟ ਇਹ ਹੈ ਕਿ ਪੰਜਾਬ ਦੇ ਵਿੱਚ ਸਰਕਾਰ ਵੀ ਆਮ ਆਦਮੀ ਪਾਰਟੀ ਦੀ ਹੈ, ਮੈਂਬਰ ਪਾਰਲੀਮੈਂਟ ਵੀ ਆਮ ਆਦਮੀ ਪਾਰਟੀ ਸਰਕਾਰ ਦੇ ਬਣਦੇ ਆ, ਤਾਂ ਫਿਰ ਡਬਲ ਫਾਇਦੇ ਹੋ ਜਾਣੇ ਜੀ। ਤੇ ਨਾਲ ਤਾਂ ਪੰਜਾਬ ਸਰਕਾਰ ਜਿਹੜੀ ਡਿਵੈਲਪਮੈਂਟ ਕਰੂਗੀ ਤੇ ਨਾਲ ਹਿੱਸਾ ਜਿਹੜਾ ਕੇਂਦਰ ਦਾ ਹੀ ਪਊਗਾ। ਤੇ ਅਗਰ ਇਕੱਲਾ ਹੀ ਮੈਂਬਰ ਪਾਰਲੀਮੈਂਟ ਕਿਸੇ ਹੋਰ ਪਾਰਟੀ ਦਾ ਹੁੰਦਾ, ਫਿਰ ਤਾਂ ਉਹ ਵੋਟ ਖਰਾਬ ਕਰਨ ਵਾਲੇ ਕੰਮ ਆ ਜੀ, ਹੋਣਾ ਤਾਂ ਹੈ ਨਹੀਂ ਕੁਛ ਜੀ। ਤੁਸੀਂ ਦੇਖਿਆ ਹੀ ਆ, ਪਰਨੀਤ ਕੌਰ ਜੀ 5 ਸਾਲ ਮੈਂਬਰ ਪਾਰਲੀਮੈਂਟ ਰਹੇ ਆ, 2 ਸਾਲ ਆਪਣੀ ਸਰਕਾਰ ਦੇ ਵਿੱਚ ਵੀ ਰਹੇ ਆ ਨਾਲ। ਉਹ ਤਾਂ ਮੀਟਿੰਗ ਤੱਕ ਵੀ ਨਹੀਂ ਆਉਂਦੇ ਸੀ ਪਟਿਆਲੇ ਜੀ। ਕੀ ਹੋਇਆ, ਮੈਂ ਤਾਂ ਇੱਕ ਅੱਧੀ ਮੀਟਿੰਗ 'ਚ ਦੇਖੇ ਨੇ, ਮੀਟਿੰਗ ਵੀ ਨਹੀਂ ਅਟੈਂਡ ਕਰਦੇ ਸੀ ਕਿ ਜਿਹੜੀ ਪਿੰਡਾਂ ਦੀ ਡਿਵੈਲਪਮੈਂਟ ਦੀ ਕਿਤੇ ਕੋਈ ਮੀਟਿੰਗ ਹੁੰਦੀ ਸੀ, ਕਿਉਂਕਿ ਮੈਂਬਰ ਪਾਰਲੀਮੈਂਟ ਦਾ ਵੀ ਆਉਣਾ ਲਾਜ਼ਮੀ ਹੁੰਦਾ। ਤੇ ਨਾਲੇ ਪਹਿਲਾਂ ਮੌਕੇ ਮਿਲੇ ਨੇ ਜੀ, ਦਿੱਤੇ ਨੇ ਮੌਕੇ, ਉਹ ਮੌਕੇ ਜਿਹੜੇ ਆ ਉਹਦਾ ਲਾਹਾ ਨਹੀਂ ਲੈ ਸਕੇ ਉਹ। ਤੇ ਉਹ ਸਿਰਫ ਇੱਕ ਨਾ ਹਿਪਨੋਟਾਈਜ਼ ਹੁੰਦਾ ਜੀ ਇੱਕ ਬੰਦਾ ਜਦੋਂ ਨਾ ਕਿਸੇ ਦਾਇਰੇ 'ਚ ਸੀਮਤ ਹੋ ਕੇ ਰਹਿ ਜਾਂਦਾ, ਕਿ ਕੁਰਸੀ ਦਾ ਨਸ਼ਾ ਹੋ ਜਾਂਦਾ, ਪੈਸੇ ਦਾ ਨਸ਼ਾ ਹੋ ਜਾਂਦਾ, ਉਹਨਾਂ ਨੂੰ ਇਹ ਲੱਗਦਾ ਵੀ ਸ਼ਾਇਦ ਇਹ ਚੀਜ਼ ਸਾਡੇ ਵਾਸਤੇ ਹੀ, ਹੋਰ ਕੋਈ ਨਹੀਂ ਕਰ ਸਕਦਾ। ਕਿਤੇ ਨਾ ਕਿਤੇ ਉਹ ਚੀਜ਼ ਦਾ ਸ਼ਿਕਾਰ ਹੋ ਗਏ। ਉਹਨਾਂ ਨੇ ਕੁਛ ਕੁ ਬੰਦੇ ਜਿਹੜੇ ਆ, ਜਿਹੜੇ ਮਤਲਬ ਉਹਨਾਂ ਨੇ ਅੱਗੇ ਲਾਏ ਸੀਗੇ ਤੇ ਉਹਨਾਂ ਦਾ ਹੀ ਉਹਨਾਂ ਨੇ ਵਿਕਾਸ ਕੀਤਾ, ਬਾਕੀ ਸਾਰੇ ਦਾ ਸਾਰਾ ਪਿੰਡ ਇਗਨੋਰ ਕੀਤਾ ਜੀ। ਹੁਣ ਉਹੀ ਕਿ ਕੁਛ ਝੋਲੀ ਚੱਕ ਨਾਲ ਤੁਰੇ ਫਿਰਦੇ ਨੇ ਜੀ। ਜਦੋਂ ਕਾਂਗਰਸ ਸੀਗੇ ਉੱਧਰ ਨਾਲ ਸੀ, ਹੁਣ ਉਹ ਛੱਡ ਕੇ ਇੱਧਰ ਹੋ ਗਏ। ਤੇ ਲੈ ਦੇ ਕੇ ਕੁੱਲ ਮਿਲਾ ਕੇ ਮੈਂ ਬੇਨਤੀ ਕਰਦਾ ਸੰਗਤ ਨੂੰ ਕਿ ਇਹ ਇਲੈਕਸ਼ਨ ਜਿਹੜੀ ਆ ਇਹ ਲੋਕ ਸਭਾ ਦੀ ਆ, ਪਰ ਪੰਜਾਬ ਦਾ ਜਿਹੜਾ ਤਰੱਕੀ ਦਾ ਕੰਮ ਆ ਉਹ ਪੰਜਾਬ ਸਰਕਾਰ ਨੇ ਕਰਨਾ ਜੀ। ਕਈ ਭਰਾਵਾਂ ਨੂੰ ਭੜਕਾਇਆ ਜਾਂਦਾ ਵੀ ਅਸੀਂ ਐਂ ਕਰਾਂਗੇ, ਜਿਨ੍ਹਾਂ ਨੇ ਆਹ ਨਹੀਂ ਕੀਤਾ, ਆਹ ਨਹੀਂ ਕੀਤਾ। bhagwant mann ਸਰਕਾਰ ਨੇ 2 ਸਾਲਾਂ ਦੇ ਵਿੱਚ ਜਿਹੜੀ ਹੈ ਜੀ ਬਹੁਤ ਹੀ ਵਧੀਆ ਕਾਰਜਕਾਰੀ ਦਿਖਾਈ ਆ। ਅੱਗੇ ਰੋਡ ਮੈਪ ਹੋਰ ਤਿਆਰ ਆ, ਹੋਰ ਬਿਹਤਰ ਹੋਏਗਾ। 1000 ਰੁਪਈਆ ਮਹਿਲਾਵਾਂ ਨੂੰ, 2500 ਪੈਨਸ਼ਨ, ਉਹ ਵੀ ਸਾਰਾ ਕੁਝ ਸੀਐਮ ਸਾਹਿਬ ਨੇ ਦੱਸਿਆ ਡਿਟੇਲ ਦੇ ਵਿੱਚ, ਉਹ ਵੀ ਸਾਰਾ ਕੁਝ ਹੌਲੀ ਹੌਲੀ ਆ ਜਾਣਾ ਜੀ।
ਪਰ ਬੀਬੀਆਂ ਹਿਸਾਬ ਲਾਈ ਜਾਂਦੀਆਂ ਨੇ ਜੀ, ਕਹਿੰਦੇ 27,000 ਹੋ ਗਿਆ ਸਾਡਾ, ਕਾਪੀਆਂ ਤੇ ਲਿਖ ਰਹੀਆਂ ਨੇ ਜੀ। ਜਿੱਦਾਂ ਦੇਖ ਰਹੇ ਹਾਂ 2.5 ਮਹੀਨਿਆਂ ਦਾ 25,000 ਕਹਿ ਰਹੇ ਨੇ, ਉਹ ਵਿਰੋਧੀ ਦੱਸ ਰਹੇ ਨੇ ਜੀ ਵੀ ਤੁਹਾਡਾ ਇੰਨਾ ਹੋ ਗਿਆ। ਉਹ ਲਿਖ ਲਿਖ ਕੇ
ਜਿਹੜੇ ਦੱਸ ਰਹੇ ਨੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜਿਹੜਾ 70 ਸਾਲ ਤੁਸੀਂ ਰਾਜ ਕੀਤਾ ਜੀ, ਉਹਦਾ ਹਿਸਾਬ ਕਿਤਾਬ ਕਿੱਥੇ ਹੈ ਜੀ? ਤੁਸੀਂ ਤਾਂ ਕੱਖ ਵੀ ਨਹੀਂ ਦਿੱਤਾ ਕਿਸੇ ਨੂੰ ਤੁਸੀਂ ਦਿੱਤਾ ਕਿਸੇ ਨੂੰ ਕੁਛ?
ਜੀ।
ਜਿਹੜਾ 1500 ਵੀ ਕੀਤਾ, ਇਹ ਵੀ ਇਲੈਕਸ਼ਨ ਤੋਂ ਮੈਨੂੰ ਯਾਦ ਆ 2 ਮਹੀਨੇ ਪਹਿਲਾਂ ਕੀਤਾ ਸੀ ਕਾਂਗਰਸ ਨੇ। ਅਸੀਂ ਇਹਨੂੰ 2500 ਕਰਾਂਗੇ, 1000 ਰੁਪਏ ਮਹੀਨਾ ਵੀ ਦੇਵਾਂਗੇ। ਔਰ ਜਿਹੜਾ ਲੰਮੇ ਸਮੇਂ ਤੋਂ ਸੰਤਾਪ ਪੰਜਾਬ ਦੇ ਗਰੀਬ ਲੋਕ ਭੋਗ ਰਹੇ ਸੀ, ਉਹ ਤੋਂ ਮੁਕਤੀ ਮਿਲੇਗੀ ਉਹਨਾਂ ਨੂੰ, ਪੰਜਾਬ ਚੋਂ ਗਰੀਬੀ ਨਿਕਲੇਗੀ, ਪੰਜਾਬ ਦੇ ਗਰੀਬਾਂ ਦੇ ਬੱਚੇ ਪੜ੍ਹਨਗੇ ਔਰ ਇੰਡਸਟਰੀ ਜਿਹੜੀ ਆ ਹੋਰ ਆਏਗੀ, ਇੰਡਸਟਰੀ ਨੂੰ ਬਿਜਲੀ ਦਾ ਰੇਟ ਵੀ ਘੱਟ ਹੋਏਗਾ, ਖੇਤਾਂ 'ਚ ਬਿਜਲੀ ਫ੍ਰੀ ਹੈ ਕਿਸਾਨ ਦੀ, ਕਿਸਾਨ ਦੇ ਖੇਤਾਂ ਤੱਕ ਪਾਣੀ ਆ ਰਿਹਾ, ਕਿਸਾਨ ਇਸ ਗੱਲ ਤੋਂ ਖੁਸ਼ ਹੈ।
ਹਰਸਿਮਰਤ ਕੌਰ ਕਹਿੰਦੇ ਜੀ ਝੂਠੇ ਡਾਟੇ ਤਿਆਰ ਕਰਕੇ ਵੀ ਪੰਜਾਬ ਦੇ ਖੇਤਾਂ ਨੂੰ ਪਾਣੀ ਲੱਗ ਰਿਹਾ, ਪੰਜਾਬ ਦਾ ਪਾਣੀ ਬਾਹਰ ਨੂੰ ਦਿੱਤਾ ਜਾ ਰਿਹਾ। ਸ਼ਾਇਦ ਤੁਸੀਂ ਸੁਣੀ ਹੋਵੇ ਉਹਨਾਂ ਦੀ ਸਪੀਚ ਕਿ ਪੰਜਾਬ ਨਾਲ ਧੋਖਾ ਕੀਤਾ ਜਾ ਰਿਹਾ।
ਅੱਛਾ ਜੀ, ਇਹ ਬੀਬੀ ਜੀ ਕਹਿੰਦੇ ਨੇ?
ਹਾਂਜੀ, ਬੀਬੀ ਜੀ ਕਹਿ ਰਹੇ ਨੇ।
ਚਲੋ ਪਰਮਾਤਮਾ ਉਹਨਾਂ ਨੂੰ, ਹੁਣ ਮੈਂ ਕੀ ਕਵਾਂ ਜੀ, ਜਿੰਨਾ ਨੁਕਸਾਨ ਬਾਦਲ ਸਾਹਿਬ ਨੇ ਸਿੱਖ ਔਰ ਸਿੱਖੀ ਦਾ ਕੀਤਾ ਜੀ, ਪੰਜਾਬ ਦਾ ਕੀਤਾ ਸ਼ਾਇਦ ਕਿਸੇ ਨੇ ਨਹੀਂ ਕੀਤਾ। ਸਭ ਤੋਂ ਵੱਧ ਨੁਕਸਾਨ ਅਕਾਲੀ ਦਲ ਨੇ ਕੀਤਾ। ਸਭ ਤੋਂ ਵੱਧ ਅਗਰ ਕਿਸੇ ਨੇ ਬੇਵਕੂਫ ਬਣਾਇਆ ਤਾਂ ਅਕਾਲੀ ਦਲ ਨੇ ਬਣਾਇਆ ਜੀ। ਤੇ ਅੱਜ ਉਹ ਇਹ ਗੱਲ ਕਹਿੰਦੇ ਨੇ ਤੇ ਬੜੀ ਮਾੜੀ ਗੱਲ ਹੈ ਜੀ। ਹਾਂ, ਉਹ ਇਹ ਗੱਲ ਕਹਿਣ ਵੀ ਜਦੋਂ ਸਾਨੂੰ ਮੌਕਾ ਮਿਲਿਆ ਅਸੀਂ ਆਪਣੀ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹ ਵੀ ਆਪਣੀ ਕਰ ਰਹੇ ਆ। ਤੁਸੀਂ ਜਾਣੀ ਜਾਣੋ, ਲੋਕਾਂ ਤੋਂ ਵੱਡਾ ਥੋੜਾ ਕੋਈ ਜੱਜ ਹੋ ਸਕਦਾ। ਲੋਕਤੰਤਰ 'ਚ ਲੋਕ ਵੱਡੇ ਹੁੰਦੇ ਆ, ਲੋਕ ਫੈਸਲਾ ਕਰਨਗੇ ਇਸ ਗੱਲ ਦਾ। ਅੱਜ ਪੂਰੇ ਪੰਜਾਬ ਦੇ ਜਿੰਨੇ ਜਿੰਨੇ ਜਥੇਦਾਰ ਨੇ ਜਿਨ੍ਹਾਂ ਦੇ, ਠੀਕ ਹੈ ਜੀ, ਉਹ ਸਾਰੇ ਬਠਿੰਡੇ ਜ਼ਿਲ੍ਹੇ ਚ ਲਾਏ ਹੋਏ ਆ। ਇੱਕ ਇੱਕ ਪਿੰਡ ਦੇ ਵਿੱਚ 10-10 ਜਥੇਦਾਰ ਤੁਰੇ ਫਿਰਦੇ ਨੇ ਜੀ, ਹੈਨਾ, ਪ੍ਰਚਾਰ ਕਰਦੇ ਵੀ ਅਸੀਂ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਅਕਾਲੀ ਦਲ ਦਾ ਕੁਝ ਹੈ ਨਹੀਂ, ਵੀ ਆਪਾਂ ਆਪਣੀ ਬੀਬੀ ਜਿਤਾ ਲਈਏ, ਕਿਤੇ ਇਹ ਵੀ ਨਾ ਹਾਰ ਜਾਵੇ। ਤੇ ਬੀਬੀ ਵੀ ਹਾਰ ਰਹੀ ਹੈ ਜੀ, ਖੁੱਡੀਆਂ ਸਾਹਿਬ ਨੇ ਤਹਿ ਲਾਈ ਪਈ ਹੈ ਸਾਰੀ। ਤੇ ਫਿਰ ਉਹ ਇਹੋ ਜਿਹੇ ਵੱਡੇ ਬਿਆਨ ਜਿਹੜੇ ਆ ਊਟ ਪਟਾਂਗ ਕਰਨੇ, ਜਿਵੇਂ ਬੇਅਦਬੀ ਵਾਲਾ ਮਾਮਲਾ ਕਿੱਡਾ ਵੱਡਾ ਸੀਗਾ, ਠੀਕ ਹੈ ਜੀ। ਔਰ ਕਿਸਾਨਾਂ ਦੀ ਪਾਰਟੀ ਕਹਾਉਣ ਵਾਲੀ ਅਕਾਲੀ ਦਲ ਕਿਸਾਨਾਂ ਦੇ ਨਾਲ ਖੜੀ ਨਹੀਂ ਜੀ। ਜਦੋਂ ਕਿਸਾਨ ਧਰਨੇ ਤੇ ਬੈਠੇ ਸੀ ਤਾਂ ਇਹੀ ਬਾਦਲ ਸਾਹਿਬ, ਇਹੀ ਬੀਬੀ ਮੰਤਰੀ ਸੀਗੀ ਸੈਂਟਰ 'ਚ, ਇਹੀ ਸਮਝਾਉਂਦੀ ਫਿਰਦੀ ਸੀ ਵੀ
ਕਹਿੰਦੇ ਜੀ ਹੁਣ ਆਮ ਆਦਮੀ ਪਾਰਟੀ ਵੀ ਨਹੀਂ ਖੜੀ, ਕਿਸਾਨਾਂ ਤੇ ਪੰਜਾਬ ਚ ਆ ਕੇ ਡਰੋਨਾਂ ਨਾਲ ਹਮਲੇ ਹੋਏ ਨੇ, ਨੌਜਵਾਨ ਮਾਰ ਦਿੱਤੇ, ਸੱਟਾਂ ਲੱਗੀਆਂ, FIR 0 ਦਰਜ ਕੀਤੀ ਹੈ ਜੀ। ਉਹ ਇਹ ਵੀ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਤਾਂ ਸੈਂਟਰ ਦੇ ਸਾਹਮਣੇ ਗੋਡੇ ਟੇਕ ਚੁੱਕੀ ਹੈ।
ਤੇ ਜਦੋਂ ਇਹ ਪੰਜਾਬ ਦੇ ਵਿੱਚ ਰਾਜ ਕਰਦੇ ਸੀ, ਮੈਨੂੰ ਯਾਦ ਆ ਇੱਕ ਭੀਮ ਕਾਂਡ ਹੋਇਆ ਜੀ, ਬੱਸ ਥੱਲੇ ਇਹਨਾਂ ਦੀ ਔਰਬਿਟ ਬੱਸ ਥੱਲੇ ਇੱਕ ਗਰੀਬ ਦੀ ਆ ਕੇ ਡੈਥ ਹੋ ਗਈ ਸੀ ਜੀ। ਬੜਾ ਧਰਨਾ ਚੱਲਿਆ, ਬੜਾ ਪ੍ਰੋਟੈਸਟ ਚੱਲਿਆ ਪੰਜਾਬ ਲੈਵਲ ਤੇ ਸਾਰਾ ਕੁਝ, ਤੇ ਇਹਨਾਂ ਨੇ ਕੱਖ ਵੀ ਨਹੀਂ ਕਿਸੇ ਲਈ ਕੀਤਾ ਜੀ, ਠੀਕ ਹੈ। ਔਰ ਇਹਨਾਂ ਦੀ ਸਰਕਾਰ ਦੇ ਵਿੱਚ ਜਿਹੜਾ ਕਿਸਾਨ ਅੰਦੋਲਨ, ਠੀਕ ਹੈ ਨਾ ਜੀ, ਇਹ ਤਾਂ ਸ਼ੁਰੂ ਤੋਂ ਚੱਲਿਆ ਆ ਰਿਹਾ। ਇਹ ਉਹੀ ਪ੍ਰਕਾਸ਼ ਸਿੰਘ ਬਾਦਲ ਨੇ, ਕੈਪਟਨ ਅਮਰਿੰਦਰ ਸਿੰਘ ਮਨਜ਼ੂਰੀ ਦੇਣ ਵਾਲੇ ਨਾ, ਬਾਦਲ ਸਾਹਿਬ ਮਨਜ਼ੂਰੀ ਦੇਣ ਵਾਲੇ ਨੇ, ਕੈਪਟਨ ਅਮਰਿੰਦਰ ਸਿੰਘ ਚਾਂਦੀ ਦੀ ਕਹੀ ਨਾਲ ਟੱਕ ਲਾਉਣ ਵਾਲੇ, ਜਿਹੜੇ ਕਹਿੰਦੇ ਸੀ ਵੀ ਸਤਲੁਜ ਜਮਨਾ ਲਿੰਕ ਰੋਡ ਦਾ ਪਾਣੀ ਆਪਾਂ ਦੂਜੀ ਸਟੇਟ ਨੂੰ ਇਹ ਉਹੀ ਲੋਕ ਨੇ ਨਾ ਜੀ, ਕੋਈ ਹੋਰ ਤਾਂ ਨਹੀਂ ਜੀ, ਇਹ ਉਹੀ ਲੋਕ ਨੇ। ਇਹ ਬੀਬੀ ਦਾ ਭਰਾ ਜਦੋਂ ਜਨਰਲ ਡਾਇਰ ਨੇ ਜਲਿਆਂਵਾਲੇ ਬਾਗ 'ਚ ਗੋਲੀਆਂ ਮਾਰ ਕੇ ਨਿਹੱਥੇ ਜਿਹੜੇ ਪੰਜਾਬ ਦੇ ਲੋਕ ਜਿਹੜੇ ਆ, ਜਿਹੜੇ ਬੇਕਸੂਰ ਲੋਕ, ਉਹਨਾਂ ਨੂੰ ਮਾਰ ਕੇ ਇਹਨਾਂ ਦੇ ਘਰੇ ਰੋਟੀ ਖਾ, ਉਹਦੀ ਉਹ ਭੈਣ ਆ ਨਾ ਜੀ ਇਹ, ਉਹਨਾਂ ਤਾਂ ਵੈਸੇ ਨਹੀਂ ਸ਼ੋਭਦਾ ਇਹ ਗੱਲਾਂ ਕਰਨੀਆਂ।
ਐਨ ਕੇ ਸ਼ਰਮਾ ਜੀ ਕਹਿੰਦੇ ਜੀ ਪੰਜਾਬ ਦਾ ਭਲਾ ਆਮ ਅਕਾਲੀ ਦਲ ਹੀ ਕਰ ਸਕਦੀ ਹੈ, ਆਮ ਆਦਮੀ ਪਾਰਟੀ ਤੋਂ ਕੋਈ ਉਮੀਦ ਨਹੀਂ ਕਰਨੀ।
ਪਤਾ ਕੀ ਹੈ ਟਿਵਾਣਾ ਸਾਹਿਬ, ਐਨ ਕੇ ਸ਼ਰਮਾ ਦਾ ਵਿਚਾਰੇ ਪ੍ਰਾਪਰਟੀ ਡੀਲਰ ਨੇ ਜੀ, ਉਹ ਤਾਂ ਪ੍ਰਾਪਰਟੀ ਦਾ ਕੰਮ ਕਰਦੇ ਆ ਜੀ। ਉਹਨਾਂ ਦੇ ਰਾਜਨੀਤੀ ਜੇ ਕਿਤੇ ਪੈਸੇ ਨਾਲ ਮਤਲਬ ਰਾਜਨੀਤੀ ਚੱਲਦੀ ਹੋਵੇ ਫਿਰ ਤਾਂ ਅਡਾਨੀ ਅੰਬਾਨੀ ਪ੍ਰਧਾਨ ਮੰਤਰੀ ਹੁੰਦੇ ਦੇਸ਼ ਦੇ ਜੀ। ਫਿਰ ਮੋਦੀ ਸਾਹਿਬ ਨੂੰ ਕਿਹਨੇ ਬਣਾਉਣਾ ਸੀ? ਪੈਸੇ ਨਾਲ ਥੋੜਾ, ਕਿਸਮਤ ਨਾਲ ਗੱਲ ਹੁੰਦੀ ਹੈ ਜੀ। ਤੁਸੀਂ ਠੀਕ ਹੈ, ਤੁਹਾਡਾ ਸੂਤ ਲੱਗ
ਕਹਿੰਦੇ ਜੀ ਸਰਕਾਰ ਆ ਧੱਕਾ ਕਰ ਰਹੀ ਆ ਆਮ ਆਦਮੀ ਪਾਰਟੀ, ਇਦਾਂ ਦਾ ਬਿਆਨ ਵੀ ਦਿੱਤਾ ਉਹਨਾਂ ਦੀ ਸਰਕਾਰ ਆ, ਕਹਿੰਦੇ ਧੱਕਾ ਕਰ ਰਹੇ ਨੇ।
ਬਿਆਨ ਦੇਣ ਨੂੰ ਜੋ ਮਰਜ਼ੀ ਬਿਆਨ ਦੇ ਦਿਓ ਜੀ। ਆਪਾਂ ਤਾਂ ਅਥੈਂਟਿਕ ਗੱਲ ਕਰਦੇ ਹਾਂ ਕਿ ਐਨ ਕੇ ਸ਼ਰਮਾ ਸਾਹਿਬ ਇੱਕ ਪਤਾ ਨਹੀਂ ਇੱਕ ਜਾਂ ਦੋ ਵਾਰੀ ਪਹਿਲਾਂ ਐਮਐਲਏ ਬਣੇ ਨੇ ਜੀ, ਉਹਨਾਂ ਨੂੰ ਮੌਕਾ ਮਿਲਿਆ ਨਾ ਜੀ, ਮੌਕਾ ਮਿਲਿਆ ਨਾ ਜੀ। ਮੈਨੂੰ ਨਾਭੇ ਲਈ ਦੱਸਦੇ ਨੇ ਐਨ ਕੇ ਸ਼ਰਮਾ ਜੀ ਨੇ ਕੀ ਕੀਤਾ। ਚਲੋ ਹੁਣ ਤਾਂ ਇਲੈਕਸ਼ਨ ਲੜ ਰਹੇ ਨੇ, ਕਦੇ ਆਏ ਨੇ ਜੀ ਇੱਥੇ? ਪੁੱਛ ਲਓ ਕਿਸੇ ਬਜ਼ੁਰਗ ਨੂੰ ਕਿ ਵੀ ਅਕਾਲੀ ਦਲ ਦਾ ਕੈਂਡੀਡੇਟ ਕਿਹੜਾ, ਕਿ ਨਾਂ ਤੱਕ ਨਹੀਂ ਜੀ ਪਤਾ। ਆਪਾਂ ਆਪਣੀ ਕਮੀ ਦੱਸਣੀ ਨਹੀਂ, ਆਪਣੀ ਆਪਣੀ ਗਲਤੀ ਛੁਪਾਉਣ ਦੇ ਚੱਕਰ 'ਚ ਆਪਾਂ ਦੂਜੇ ਨੂੰ ਬੁਰਾ ਕਹੀ ਜਾਓ। ਇਹ ਕਿਰਦਾਰ ਇਹਨਾਂ ਪਾਰਟੀਆਂ ਦਾ ਜੀ। ਠੀਕ ਹੈ, ਹਜ਼ਾਰਾਂ ਕਮੀਆਂ ਹੁੰਦੀਆਂ ਨੇ, ਮੈਂ ਗੱਲ ਮੰਨਦਾ, ਸਰਕਾਰ ਕੰਮ ਕਰਦੀ ਹੈ ਤਾਂ ਬਹੁਤ ਸਾਰੀਆਂ ਗਲਤੀਆਂ ਗੁਸਤਾਖੀਆਂ, ਪਰ ਬੰਦੇ ਦੀ ਤਮੰਨਾ ਇਹ ਹੈ ਕਿ ਅਸੀਂ ਕੁਛ ਨਾ ਕੁਛ ਕਰੀਏ। ਤੇ ਇਹਨਾਂ ਦੀ ਤਮੰਨਾ ਕੀ ਸੀਗੀ ਜੀ?
ਇਹਨਾਂ ਦੀ ਤਮੰਨਾ ਕੀ ਸੀਗੀ ਜੀ? ਬੇਅਦਬੀ ਦਾ ਕਾਂਡ ਹੋਇਆ, ਠੀਕ ਹੈ, ਤੇ ਬੇਅਦਬੀ ਦਾ ਕਾਂਡ ਦੇ ਵਿੱਚ ਪੂਰੇ ਪੰਜਾਬ ਕੀ ਦੁਨੀਆ ਭਰ ਦੇ ਸਿੱਖਾਂ ਦੀ ਜਿਹੜੀ ਹੈ ਮਤਲਬ ਭਾਵਨਾ ਨੂੰ ਠੇਸ ਲੱਗੀ ਹੈ ਜੀ। ਉਹ ਕਿਹਦੇ ਰਾਜ 'ਚ ਹੋਇਆ ਜੀ? ਠੀਕ ਹੈ, ਗਰੀਬੀ ਤੋਂ ਕੱਢਣਾ ਦਾ ਕੀ ਸੀ, ਗਰੀਬ ਹੋਰ ਗਰੀਬ ਹੁੰਦਾ ਗਿਆ ਇਹਨਾਂ ਦੇ ਰਾਜ ਦੇ ਵਿੱਚ। ਔਰ ਇਹ ਉਹੀ ਨੇ, ਮੈਨੂੰ ਕੋਈ ਬੰਦਾ ਦੱਸਦਾ ਸੀ, ਕਹਿੰਦੇ ਜੀ ਕੀ ਹੋਇਆ ਵੀ ਇਹਨਾਂ ਨੇ ਫੈਸਲਾ ਕਰ ਲਿਆ ਵੀ ਐਸਜੀਪੀਸੀ ਦਾ ਪ੍ਰਧਾਨ ਆਹ ਬੰਦਾ ਬਣਾਉਣਾ, ਠੀਕ ਹੈ ਜੀ। ਤੇ ਕੈਪਟਨ ਸਾਹਿਬ ਨੇ ਫੋਨ ਕਹਿੰਦੇ ਨਹੀਂ ਜੀ, ਮੇਰੀ ਇੱਜ਼ਤ ਦਾ ਸਵਾਲ ਆ, ਤੁਸੀਂ ਇਹ ਨਹੀਂ ਇਹ ਬੰਦਾ ਬਣਾ ਦਿਓ। ਇਹ ਤਾਂ ਉਹ ਲੋਕ ਨੇ ਜੀ।
ਇਹ ਤਾਂ ਕਹਿੰਦੇ ਜੀ ਅਸੀਂ ਪੰਜਾਬ ਲਈ ਜੇਲ੍ਹਾਂ ਕੱਟੀਆਂ ਨੇ, ਵੱਡਾ ਸੰਤਾਪ ਭੋਗਿਆ। ਆਜ਼ਾਦੀ ਟਾਈਮ ਵੀ ਬਾਦਲ ਸਾਹਿਬ ਨੇ ਬਹੁਤ ਟਾਈਮ ਜੇਲ੍ਹ ਕੱਟੀ ਹੈ ਜੀ। ਆਮ ਆਦਮੀ ਪਾਰਟੀ ਨੇ ਦੱਸਣ ਕੀ ਕਰਿਆ ਹੈ? ਅਸੀਂ ਤਾਂ ਬਹੁਤ ਕੁਰਬਾਨੀਆਂ ਦਿੱਤੀਆਂ ਨੇ ਪੰਜਾਬ ਵਾਸਤੇ, ਤਾਂ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਇਆ ਸੀ।
ਅੱਛਾ, ਪੰਜਾਬ ਸੋਨੇ ਦੀ ਚਿੜੀ ਹੈ ਜੀ? ਇੱਕ ਮਿੰਟ ਭਾਈ ਸਾਹਿਬ, ਪੰਜਾਬ ਸੋਨੇ ਦੀ ਚਿੜੀ ਹੈ ਜੀ ਬਾਦਲ ਸਾਹਿਬ ਦੇ ਟਾਈਮ 'ਚ?
ਹਾਂਜੀ।
ਦੇਖ ਲਓ, ਸੋਨੇ ਦੀ ਚਿੜੀ ਹੈ ਜੀ ਪੰਜਾਬ?
ਕਦੇ ਵੀ ਨਹੀਂ।
ਸੋਨੇ ਦੀ ਚਿੜੀ ਜੀ ਪੰਜਾਬ ਬਾਦਲ ਸਾਹਿਬ ਦੇ ਰਾਜ 'ਚ
ਪਹਿਲਾਂ ਹੁੰਦੇ ਸੀ।
ਉਹ ਕਹਿੰਦੇ ਅਸੀਂ ਬਣਾਇਆ ਸੀਗਾ ਜੀ।
ਬਣਿਆ ਜੀ? ਨਹੀਂ, ਹੁਣ ਫਿਰ ਸੋਨੇ ਦੀ ਚਿੜੀ ਦਾ ਹੱਦ ਹੋ ਗਈ, ਸੋਨਾ ਕਿਤੇ ਬਾਅਦ ਚਾਂਦੀ ਬਣ ਜੂ ਜੀ? ਸੋਨਾ ਤਾਂ ਸੋਨਾ ਹੀ ਰਹਿਣਾ ਜੀ। ਚੰਨ ਚੜਿਆ ਕੁੱਲ ਆਲਮ ਦੇਖੀਏ, ਜਿਹੜਾ ਚੰਨ ਚੜਿਆ ਉਹ ਤਾਂ ਦੱਸਣ ਦੀ ਲੋੜ ਹੀ ਨਹੀਂ ਕਿਸੇ ਨੂੰ ਜੀ। ਜਿਹੜਾ ਕੰਮ ਹੁੰਦਾ ਨਾ ਜੀ, ਹੁਣ ਕੇਜਰੀਵਾਲ ਸਾਹਿਬ ਜੇਲ੍ਹ 'ਚ ਬੰਦ ਸੀਗੇ, ਚਲੋ ਹੁਣ ਆਏ ਨੇ 20-21 ਦਿਨ ਲਈ, ਹੁਣ ਫੇਰ ਚਲੇ ਜਾਣਾ ਜੀ। ਇਹ ਹੈ ਜੇਲ੍ਹ ਜੀ, ਤਿਹਾੜ ਜੇਲ੍ਹ ਦੇ ਵਿੱਚ ਜ਼ਬਰਦਸਤੀ ਬੰਦ। ਬਾਦਲ ਸਾਹਿਬ ਦਾ ਪਤਾ ਨਹੀਂ ਧੱਕੇ ਨਾਲ ਹੀ ਕਹਿ ਕੋਈ ਕਿਸੇ ਨੂੰ 4 ਦਿਨ ਪਤਾ ਨਹੀਂ ਕਿਹੜੇ ਫਾਰਮਾਂ 'ਚ ਕੱਟ ਕੇ ਉਹਦੀ ਜੇਲ੍ਹ ਬਣਾ ਦਿੰਦੇ ਸੀ ਜੀ। ਇਹੋ ਜਿਹੀਆਂ ਜੇਲ੍ਹਾਂ ਜਿਹੜੀਆਂ ਨਾ ਜੀ, ਇਹਨਾਂ ਨੇ ਜੀ ਅਸੀਂ ਜੇਲ੍ਹ ਕੱਟੀ, ਅਸੀਂ ਉਹ ਕੀਤਾ, ਅਸੀਂ ਉਹ ਕੀਤਾ, ਇਹ ਸਿਰਫ ਕਹਿਣ ਦੀਆਂ ਗੱਲਾਂ ਨੇ। ਜਾਣੀ ਇਹਨਾਂ ਦੇ ਵਿੱਚ ਇੱਕ ਆਮ ਪ੍ਰਥਾ ਹੈ ਜੀ ਅਕਾਲੀ ਦਲ ਦੇ ਵਿੱਚ ਵੀ ਜਿਹੜਾ ਜੇਲ੍ਹ ਕੱਟਦਾ ਜੋ ਲੀਡਰ ਬਣ ਜਾਂਦਾ। ਇਹ ਜੇਲ੍ਹ ਇੱਕ ਦਿਨ ਕੱਟ ਕੇ ਉਹਨੂੰ ਦੱਸੀ ਜਾਣਗੇ ਮੈਂ ਅਸੀਂ ਜੇਲ੍ਹਾਂ ਕੱਟੀਆਂ ਨੇ ਜੀ, ਪਿੱਛੋਂ ਫਿਰ ਜੈਕਾਰੇ ਛੱਡਦੇ। ਮਤਲਬ ਇਹ ਇਹਨਾਂ ਦਾ ਆਪਣਾ ਇੱਕ ਟ੍ਰੈਂਡ ਜਿਹਾ ਹੈਗਾ। ਪੰਜਾਬ ਦੇ ਲੋਕਾਂ ਦੀ ਸਮੱਸਿਆ ਕੀ ਹੈ ਜੀ? ਪੰਜਾਬ ਦਾ ਬ੍ਰੇਨ ਡਰੇਨ ਕਿਉਂ ਹੋ ਰਿਹਾ? ਫਿਰ ਪੰਜਾਬ ਦੇ ਲੋਕ 1972 ਤੋਂ ਕਿਉਂ ਕੈਨੇਡਾ ਜਾਣੇ ਸ਼ੁਰੂ ਹੋਏ ਜੀ? ਕਿਉਂ ਇੰਗਲੈਂਡ ਜਾਣੇ ਸ਼ੁਰੂ ਹੋਏ? ਕਿਉਂ ਬਾਹਰਲੇ ਮੁਲਕਾਂ ਜਾਣ? ਉਦੋਂ ਕਿਹੜਾ ਅਸੀਂ ਸੀਗੇ ਜੀ? ਪਾਰਟੀ ਤਾਂ ਸਾਡੀ ਤਾਂ 2012 ਚ ਬਣੀ ਹੈ ਜੀ। ਕਿਉਂ ਫਿਰ 1984 ਦੇ ਵਿੱਚ ਫਿਰ ਦਰਬਾਰ ਸਾਹਿਬ ਤੇ ਐਡਾ ਵੱਡਾ ਹੋਇਆ ਜੀ, ਉਦੋਂ ਫਿਰ ਅਕਾਲੀ ਦਲ ਨੇ ਉਦੋਂ ਕੀ ਕੀਤਾ ਜੀ? ਪੰਜਾਬ ਦੇ ਵਿੱਚ ਅੱਤਵਾਦ ਦੇ ਟਾਈਮ ਇੰਨੇ ਨਿਹੱਥੇ ਨੌਜਵਾਨ ਮਾਰੇ ਗਏ ਨੇ ਜੀ, ਤੇ ਉਦੋਂ ਕਿਹੜਾ ਆਮ ਪਾਰਟੀ ਸਰਕਾਰ ਸੀਗੀ ਜੀ? ਇਹ ਸਾਰਾ ਕੁਝ ਡਿਨਾਈ ਹੋ ਜਾਊਗਾ ਜੀ? ਅੱਜ ਪੰਜਾਬ 3 ਲੱਖ ਕਰੋੜ ਦਾ ਕਰਜ਼ਾਈ ਆ, ਉਹ ਕਰਜ਼ਾ ਕਿੱਥੇ ਆਮ ਪਾਰਟੀ ਨੇ ਚੜਾਇਆ ਜੀ? ਕਿਹਨੇ ਚੜਾਇਆ ਉਹ ਕਰਜ਼ਾ?
ਅਕਾਲੀਆਂ ਚੜਾਇਆ ਜੀ।
ਫਿਰ ਜੀ ਆਹ ਦੇਖ ਲਓ, ਅਕਾਲੀਆਂ ਚੜਾਇਆ ਕਹਿੰਦੇ, ਇਹ ਅਕਾਲੀਆਂ 'ਚ ਹੀ ਰਹੇ ਨੇ ਬਾਪੂ ਦੇ।
ਮੈਂ ਅਕਾਲੀਆਂ 'ਚ ਰਿਹਾ ਜੀ। 7.5 ਮਹੀਨੇ ਮੇਰੀ ਜੇਲ੍ਹ ਬਣਦੀ ਆ ਅਕਾਲੀਆਂ ਨਾਲ।
ਜੇਲ੍ਹ ਕੱਟੀ ਹੈ ਜੀ?
ਹਾਂ, ਗੁਰਚਰਨ ਸਿੰਘ ਟੌਹੜਾ ਨਾਲ।
ਤੇ
ਅੱਛਾ ਜੀ।
ਹਾਂ ਜੀ, ਹਾਂ, 7.5 ਮਹੀਨੇ ਮੇਰੀ ਬਣਦੀ ਹੈ ਜੀ।
ਬਾਦਲ ਸਾਹਿਬ ਨਾਲ ਵੱਧ ਤਾਂ ਜੇਲ੍ਹ ਇਹ ਕੱਟੀ ਫਿਰਦੇ ਨੇ ਜੀ। ਹਾਂ,
ਹਾਂ, ਕਿਹੜੀ ਜੇਲ੍ਹ 'ਚ ਸੀਗੇ?
ਆਪਣੇ ਜੀ ਪਟਿਆਲੇ ਵੀ ਰਹੇ ਜੀ, ਬਹਾਦਰਗੜ੍ਹ ਵੀ ਰਹੇ ਜੀ, ਫਿਰੋਜ਼ਪੁਰ ਵੀ ਰਹੇ ਜੀ।
ਅੱਛਾ ਜੀ।
ਹਾਂ ਜੀ।
ਆਹ ਦੇਖ ਲਓ, ਦੇਖ ਲਓ, ਠੀਕ ਹੈ ਨਾ। ਹੁਣ ਇਹ ਗੱਲ ਨੂੰ ਹੁਣ ਇਹਨਾਂ ਨੂੰ ਕਹੀ ਵੀ ਇਹਨਾਂ ਜੇਲ੍ਹ ਕੱਟੀ ਹੈ ਜੀ, ਇਹਨਾਂ ਨੇ ਬਿਲਕੁਲ ਕੱਟੀ ਹੈ ਜੀ ਜੇਲ੍ਹ, ਪਰ ਉਹਨਾਂ ਨੇ ਸਿਰਫ ਜੇਲ੍ਹ ਦਾ ਨਾ ਜਿਵੇਂ ਨਾਅਰਾ ਬਣਾ ਕੇ ਵੀ ਜੇਲ੍ਹ ਕੱਟੀ, ਬਸ ਸਾਨੂੰ ਜੇਲ੍ਹ ਕੱਟੀ ਹੈ ਜੀ। ਹੁਣ ਜੇਲ੍ਹ ਨਾਲ ਮਤਲਬ ਜੇ ਆਪਾਂ ਕਹੀਏ ਵੀ ਸਾਨੂੰ ਮੌਕਾ ਦਿਓ, ਸੰਗਤ ਨੇ ਮੌਕਾ ਦਿੱਤਾ ਵੀ ਪੰਜ ਵਾਰ, ਪੰਜ ਵਾਰ ਕੋਈ ਮੜੀਆਂ ਦਾ ਪ੍ਰਧਾਨ ਨਹੀਂ ਬਣਾਉਂਦਾ ਕਿਸੇ ਨੂੰ, ਉਹਨਾਂ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਤਾ। ਅੱਜ ਭਾਵੇਂ ਨਹੀਂ ਹੈਗੇ, ਮੈਂ ਤਾਂ ਭੋਗ ਤੇ ਵੀ ਜਾ ਕੇ ਆਇਆ ਸੀਗਾ। ਤੇ ਪਰ ਪੰਜਾਬ ਦੇ ਵਿੱਚ ਪੰਜਾਬ ਦੀ ਜ਼ਮੀਨ, ਪੰਜਾਬ ਦਾ ਪਾਣੀ ਥੱਲੇ ਜਾਣਾ, ਪੰਜਾਬ ਦਾ ਬ੍ਰੇਨ ਡਰੇਨ ਹੋਣਾ, ਬਾਹਰਲੇ ਮੁਲਕਾਂ ਦੇ ਬੱਚਿਆਂ ਦਾ ਜਾਣਾ, ਪੰਜਾਬ ਦੀ ਸਿੱਖੀ ਨੂੰ ਢਾਹ ਲਾਉਣੀ, ਇਹ ਸਾਰਾ ਕੁਝ ਇਹਨਾਂ ਨੇ ਤਾਂ ਕੀਤਾ ਜੀ।
ਠੀਕ ਹੈ ਨਾ? ਤੇ ਆਪਾਂ ਉਹਨੂੰ ਕਿਵੇਂ ਭੁਲਾ ਸਕਦੇ ਹਾਂ ਜੀ? ਅਸੀਂ ਤਾਂ ਅਸੀਂ ਥੋੜਾ ਕੁਝ ਕੀਤਾ ਜੀ।
ਡਾਕਟਰ ਗਾਂਧੀ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਜੀ? ਭਾਈਵਾਲ ਰਹੇ ਨੇ ਕਿਸੇ ਟਾਈਮ, ਇੱਥੋਂ ਐਮਪੀ ਵੀ ਬਣੇ ਨੇ ਪਟਿਆਲੇ ਤੋਂ ਆਮ ਆਦਮੀ ਪਾਰਟੀ ਵੱਲੋਂ, ਤੇ ਹੁਣ ਕਾਂਗਰਸ ਵੱਲੋਂ ਚੋਣ ਲੜ ਰਹੇ ਨੇ। ਉਹ ਵੀ ਬੜੇ ਬਿਆਨ ਦੇ ਰਹੇ ਨੇ ਜੀ, ਕਹਿੰਦੇ ਆਮ ਆਦਮੀ ਪਾਰਟੀ ਦਾ ਵਜੂਦ ਖਤਮ ਹੋਣ ਜਾ ਰਿਹਾ ਪੰਜਾਬ 'ਚ।
ਅੱਛਾ ਜੀ, ਇਹ ਤਾਂ ਉਦੋਂ ਵੀ ਕਹਿੰਦੇ ਜਦੋਂ 14 ਚ ਬਣਾਏ ਜੀ, ਜਦੋਂ ਬਣਾ ਕੇ ਸਾਲ ਕੁ ਬਾਅਦ ਬਹੁਤ ਸਿਆਣੇ ਹੋ ਗਏ ਨੇ ਵੀ ਪੰਜਾਬ ਵਜੂਦ ਖਤਮ ਹੋ ਰਿਹਾ, ਕੇਜਰੀਵਾਲ ਐਂ ਕਰਦਾ। ਕੇਜਰੀਵਾਲ ਤਾਂ ਤੀਜੀ ਵਾਰ ਸਰਕਾਰ ਬਣਾ ਗਿਆ ਦਿੱਲੀ 'ਚ। ਆਮ ਆਦਮੀ ਪਾਰਟੀ ਪੰਜਾਬ 'ਚ ਆਪੋਜੀਸ਼ਨ 'ਚ ਆ ਗਈ, ਇੱਥੇ ਪੰਜਾਬ ਸਰਕਾਰ ਬਣਾ ਗਈ ਜੀ। ਗਾਂਧੀ ਜੀ ਆਪ ਆਪਣੀ ਇਲੈਕਸ਼ਨ ਹਾਰ ਗਏ ਜੀ, ਫਿਰ ਆਪਣੀ ਆਪਣੀ ਪਾਰਟੀ ਛੱਡ ਕੇ, ਠੀਕ ਹੈ ਨਾ, ਫਿਰ ਖਹਿਰੇ ਨਾਲ ਜਾ ਲੜੇ ਜੀ, ਫਿਰ ਹੋਰ ਆਪਣਾ ਬਣਾ ਲਿਆ ਸਿਸਟਮ ਜਾ, ਹੁਣ ਕਾਂਗਰਸ ਦੇ ਵਿੱਚ ਆ ਗਏ ਜੀ। ਨਾ ਇਹ ਕੋਈ ਤਰੀਕਾ ਥੋੜਾ ਜੀ। ਗਾਂਧੀ ਸਾਹਿਬ 74 75 ਸਾਲ ਦੇ, ਨਾਲੇ ਇਹ ਤਾਂ ਪੈਨਸ਼ਨ ਪੁੰਸ਼ਨ ਵਾਲੀ ਉਮਰ ਹੈ ਜੀ, ਹੁਣ ਆਰਾਮ ਨਾਲ ਉੱਥੇ ਬੈਠੋ, ਉੱਥੇ ਕੰਮ ਕਰੋ ਆਪਦਾ। ਦੋ ਜਣੇ ਫੜ ਕੇ ਤੋਰਦੇ ਉੱਧਰੋਂ। ਉਹ ਪਾਤਰ ਸਾਹਿਬ ਦੀ ਕਵਿਤਾ ਸੁਣਾਈ ਜਾਂਦੇ, ਮੋਮਬੱਤੀਆਂ ਜਗਾ ਲਓ ਜੀ, ਸੂਰਜ ਚੜ੍ਹੇਗਾ ਜੀ, ਐ ਹੋਏਗਾ ਨਾ।
ਉਹ ਪਹਿਲਾਂ ਵੀ ਸੁਣਾਉਂਦੇ ਸੀਗੇ ਜੀ ਆਮ ਆਦਮੀ ਪਾਰਟੀ ਟਾਈਮ।
ਉਹੀ ਹੈ ਜੀ, ਉਹੀ ਯਾਦ ਕਰੀਏ, ਨਵੀਂ ਕੋਈ ਨਹੀਂ ਬਣਾਈ ਉਹਨਾਂ ਨੇ।
ਅੱਛਾ ਜੀ।
ਉਹ ਪੁਰਾਣੀ ਹੈ ਜੀ ਉਹ। ਇਸ ਹੈਗੇ ਸਾਡੇ ਸਤਿਕਾਰਯੋਗ ਨੇ, ਪਰ ਉਹਨਾਂ ਨੂੰ ਬੇਨਤੀ ਹੈ ਵੀ ਗਾਂਧੀ ਸਾਹਿਬ ਵੀ 1 ਜੂਨ ਤੋਂ ਬਾਅਦ ਨਾ ਨਾਭੇ ਆ ਕੇ ਦਿਖਾਇਓ। ਵੈਸੇ ਹੀ ਕਦੇ ਮੈਨੂੰ ਵੀ ਤੁਸੀਂ ਵੀ ਚੈੱਕ ਕਰਿਓ ਵੀ 1 ਜੂਨ ਤੋਂ ਬਾਅਦ ਕਦੇ ਆਏ ਨੇ ਨਾਭੇ? ਕਦੇ ਵੀ ਨਹੀਂ ਆਉਣਾ। ਜੇ ਉਹਨਾਂ ਕਹੋਗੇ ਨਾ ਵੀ ਚਲੋ ਤੁਸੀਂ ਹਾਰ ਗਿਆ, ਨਾਭੇ ਤੁਹਾਡਾ ਪ੍ਰੋਗਰਾਮ ਕਰਾਉਣਾ, ਉਹਨੇ ਕਹਿਣਾ ਜੀ ਮਸਾਂ ਖਹਿੜਾ ਛੁੱਟਿਆ ਜੀ, ਮੈਂ ਨਹੀਂ ਜਾਣਾ ਕਿਤੇ। ਉਹਨਾਂ ਦੀ ਭਾਵਨਾ ਤਾਂ ਜਦੋਂ ਉਹ ਬਣੇ ਨਾ ਮੈਂਬਰ ਪਾਰਲੀਮੈਂਟ, ਮੈਨੂੰ ਯਾਦ ਆ ਲੋਕਾਂ ਦੇ ਭੋਗਾਂ ਤੇ ਲੋਕਾਂ ਦੀ ਖੁਸ਼ੀ ਦੇ ਟਾਈਮ ਮਨਾ ਕਰ ਦਿੰਦੇ ਸਾਫ਼, ਕਹਿੰਦੇ ਮੈਂ ਭੋਗਾਂ ਵਾਲਾ ਐਮਪੀ ਨਹੀਂ ਹੈਗਾ, ਮੈਂ ਭੋਗਾਂ ਵਾਲਾ ਐਮਪੀ ਨਹੀਂ। ਜਿਹੜਾ ਕੋਈ ਮੜੀਆਂ ਦੀ ਸ਼ਮਸ਼ਾਨ ਘਾਟ ਲਈ ਪੈਸੇ ਲੈਣੇ ਜਾਂਦੇ, ਕਹਿੰਦਾ ਪਹਿਲਾਂ ਮੜੀਆਂ ਇੱਕ ਕਰੋ। ਚੰਗੀ ਗੱਲ ਹੈ ਜੀ, ਇੱਕ ਕਰੋ, ਠੀਕ ਹੈ ਨਾ, ਪਰ ਜਿਹੜੀਆਂ ਹੈਗੀਆਂ ਨੇ ਜੀ ਉਹਦੀ ਵੀ ਤਾਂ ਸਾਂਭ ਸੰਭਾਲ ਕਰਨੀ ਹੈ।
ਉਹਨਾਂ ਨੂੰ ਸਵਾਲ
ਇੱਕ ਮਿੰਟ, ਇੱਕ ਫਿਰ ਕਹਿੰਦੇ ਟ੍ਰੇਨਾਂ ਦੀ ਲਾਈਨਾਂ ਦੋ ਬਣਾਤੀਆਂ। ਉਹਨਾਂ ਨੂੰ ਇਹ ਪੁੱਛੇ ਜੀ, ਇਹ ਤਾਂ ਪੂਰੇ ਇੰਡੀਆ 'ਚ ਬਣ ਰਹੀਆਂ ਨੇ ਜੀ, ਇਹ ਤਾਂ ਸੈਂਟਰ ਸਰਕਾਰ ਦੀ ਪਾਲਿਸੀ ਸੀ। ਹਾਈਵੇ ਬਣ ਰਹੇ ਨੇ, ਟ੍ਰੇਨਾਂ ਡਬਲ ਹੋ ਰਹੀਆਂ ਨੇ, ਠੀਕ ਹੈ। ਔਰ ਪਾਸਪੋਰਟ ਦਫ਼ਤਰ ਕਹਿੰਦੇ ਖੁਲ੍ਹਾਤਾ। ਪਾਸਪੋਰਟ ਦਫ਼ਤਰ ਤਾਂ ਆਨਲਾਈਨ ਜਿੱਥੇ ਮਰਜ਼ੀ, ਅੱਜ ਕੱਲ੍ਹ ਤਾਂ ਆਨਲਾਈਨ ਹੀ ਹੋ ਜਾਂਦਾ ਸਿਸਟਮ ਸਾਰਾ ਜੀ। ਮਤਲਬ ਤੁਹਾਡੀ ਪ੍ਰਾਪਤੀ ਕੀ ਹੈ? ਪੰਜ ਪਿੰਡ ਇੱਕ ਮੈਂਬਰ ਪਾਰਲੀਮੈਂਟ ਨੇ ਬਣਾਉਣੇ ਹੁੰਦੇ ਆ ਜਿਹੜੇ ਮਾਡਲ ਹੋਣ ਪੂਰੇ ਲੋਕ ਸਭਾ 'ਚ, ਉਹ ਗਿਣਾ ਦੇਣ ਕਿਹੜੇ ਪੰਜ ਪਿੰਡ ਬਣਾਏ ਜੀ। ਬਣਾਏ ਨੇ ਜੀ ਕੁਝ?
ਪਰ ਉਹ ਆਮ ਆਦਮੀ ਪਾਰਟੀ ਦੀਆਂ ਪ੍ਰਾਪਤੀਆਂ ਦੱਸ ਰਹੇ ਨੇ ਜੀ, ਕਹਿੰਦੇ ਸੁਰਖੀ ਪਾਊਡਰ ਪੁਰਾਣੀਆਂ ਇਮਾਰਤਾਂ ਨੂੰ ਲਾ ਕੇ, ਰਿਪੇਅਰਾਂ ਕਰਕੇ, ਮੁਹੱਲਾ ਕਲੀਨਿਕ ਬਣਾ ਕੇ ਵਾਹ ਵਾਹ ਖੱਟ ਰਹੇ ਨੇ, ਕਰਿਆ ਕੁਛ ਨਹੀਂ, ਪੁਰਾਣੀਆਂ ਇਮਾਰਤਾਂ ਸੀਗੀਆਂ।
ਉਹਨੂੰ ਕਿਹਾ ਤੁਸੀਂ ਵੀ ਕਰ ਲਓ ਕੁਛ, ਤੁਸੀਂ ਵੀ ਕਰ ਲਓ ਰੰਗ ਪੁਰਾਣੇ ਆ। ਤੁਸੀਂ ਕੀ ਕੀਤਾ? ਸਲਿੱਪ ਤੇ ਲਿਖ ਕੇ ਦਿੱਤਾ ਵੀ ਮੈਂ ਫੀਸ ਨਹੀਂ ਲੈਂਦਾ, ਅੱਗੇ 2000 ਦਾ ਕਮਿਸ਼ਨ ਆ। ਕਿਹਨੂੰ ਨਹੀਂ ਪਤਾ? ਸਾਰਾ ਪੰਜਾਬ ਜਾਣਦਾ ਜੀ ਇਹ ਕਮਿਸ਼ਨ ਦੇ ਕਿਹੜਾ ਕਿਹੜਾ ਇਹ ਦਿਲ ਦਾ ਇਲਾਜ ਕਰਾਉਂਦੇ, ਸਾਰਿਆਂ ਨੂੰ ਪਤਾ ਹੈ ਜੀ, ਸਭ ਨੂੰ ਪਤਾ। ਇਸ ਕਰਕੇ ਚਲੋ ਇਲੈਕਸ਼ਨ ਆ, ਠੀਕ ਹੈ ਨਾ, ਇਲੈਕਸ਼ਨ ਨੂੰ ਇਲੈਕਸ਼ਨ ਤਰ੍ਹਾਂ ਲੜੋ, ਤੁਸੀਂ ਆਪਣੇ ਕੰਮ ਗਿਣਾਓ ਵੀ ਐਜ਼ ਏ ਮੈਂਬਰ ਪਾਰਲੀਮੈਂਟ ਮੈਂ ਕੀ ਕੀਤਾ ਜੀ। ਤੁਸੀਂ ਆਪਣੀ ਲਿਆਕਤ ਦਿਖਾਓ, ਆਪਣੀ ਸਿਆਣਪ ਦਿਖਾਓ ਜੀ।
ਤੰਜ ਬਹੁਤ ਕੱਸਦੇ ਨੇ ਜੀ। ਪੱਤਰਕਾਰਾਂ ਨੇ ਕਿਹਾ ਕਿ bhagwant mann ਸਾਹਿਬ ਕਹਿ ਰਹੇ ਨੇ ਐਤਕੀ 13-0 ਹੋਣ ਜਾ ਰਿਹਾ ਹੈ। ਕਹਿੰਦੇ ਜੀ ਉਹ ਤਾਂ 25-0 ਵੀ ਕਹਿ ਸਕਦੇ ਨੇ, 8 ਵਜੇ ਤੋਂ ਬਾਅਦ ਉਹਨਾਂ ਨੂੰ ਕੁਝ ਪਤਾ ਨਹੀਂ ਲੱਗਦਾ, ਇਦਾਂ ਦੇ ਬਿਆਨ ਦੇ ਰਹੇ ਨੇ ਜੀ।
ਅੱਛਾ, ਗਾਂਧੀ ਸਾਹਿਬ ਕਹਿੰਦੇ?
ਹਾਂਜੀ।
ਅੱਛਾ ਜੀ, ਚਲੋ ਕੋਈ ਨਹੀਂ, ਪਰਮਾਤਮਾ ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੂਗਾ ਜੀ। bhagwant mann ਸਾਹਿਬ ਪੰਜਾਬ ਲਈ ਕੰਮ ਕਰ ਰਹੇ ਆ, ਲਗਾਤਾਰ ਲੱਗੇ ਹੋਏ ਆ। ਇਹ ਉਹੀ ਗਾਂਧੀ ਜੀ ਨੇ ਜਦੋਂ ਇਹ ਮੈਂਬਰ ਪਾਰਲੀਮੈਂਟ ਬਣੇ ਨਾ, ਤਾਂ ਕੇਜਰੀਵਾਲ ਸਾਹਿਬ ਨੇ ਇਹਨਾਂ ਨੂੰ 4 ਐਮਪੀ ਜਿੱਤੇ ਸੀਗੇ 14 ਜਿਨ੍ਹਾਂ ਨੂੰ ਹੈੱਡ ਬਣਾਇਆ ਸੀ।
ਫਿਰ ਸਾਲ ਬਾਅਦ ਇਹ ਤਾਤੇ ਮਾਤੇ ਕਰਨ ਲੱਗ ਗਏ ਜੀ, ਫਿਰ ਇਹ ਪਾਰਟੀ ਨੂੰ ਗਲਤ ਦੱਸਣ ਲੱਗ ਗਏ ਜੀ। ਤੇ ਇਹ ਉਹੀ ਧਰਮਵੀਰ ਗਾਂਧੀ ਹੈ ਜਿਹੜੇ ਕਾਂਗਰਸ ਨੂੰ ਕਹਿੰਦੇ ਸੀ ਕਿ ਇਸ ਤੋਂ ਖਤਰਨਾਕ ਪਾਰਟੀ ਕੋਈ ਨਹੀਂ ਦੇਸ਼ 'ਚ, ਵੀ ਕਾਂਗਰਸ ਤੋਂ ਬਚਿਓ। ਕਾਂਗਰਸ ਹੁਣ ਉਸੇ ਪਾਰਟੀ ਤੋਂ ਇਲੈਕਸ਼ਨ ਲੜ ਰਹੇ ਜੀ।
ਉਹ ਕਹਿੰਦੇ ਜੀ ਇਹਨਾਂ ਦੇ ਐਮਐਲਏ ਮੰਤਰੀ ਮਾਈਨਿੰਗਾਂ ਤੇ ਪੈਸਾ ਇਕੱਠਾ ਕਰ ਰਹੇ ਨੇ, ਰੇਤੇ ਦੀਆਂ ਖੱਡਾਂ ਚਲਾ ਰਹੇ ਨੇ, ਇਦਾਂ ਦੇ ਸਵਾਲ।
ਉਹ ਛੱਡੋ ਪਰਾਂ, ਉਹ ਬਜ਼ੁਰਗ ਹੋ ਗਏ ਜੀ, ਉਹਨਾਂ ਪਤਾ ਨਹੀਂ ਕੀ ਬੋਲੀ ਜਾਂਦੇ ਆ, ਉਹਨਾਂ ਨੂੰ ਦਵਾਈ ਦਵਾਓ ਜੀ, ਉਹਨਾਂ ਨੂੰ ਠੀਕ ਕਰਾਓ ਉਹਨਾਂ ਨੂੰ। ਉੱਦਾਂ ਹੀ ਬੈਠੇ ਕਰੇ, ਐਡਾ ਸਿਆਣਾ ਬੰਦਾ ਮਤਲਬ ਕਿਹੜੇ ਕੰਮ 'ਚ ਪੈ ਗਿਆ ਜੀ। ਉਹ ਕਿਸੇ ਉਹਨਾਂ ਨੂੰ ਕਹੋ ਜੀ ਭਾਈ ਸਾਹਿਬ ਜਿਹੜਾ ਕੰਮ ਆ ਤੁਹਾਡਾ ਉਹ ਕਰੋ, ਇਹ ਰਾਜਨੀਤੀ ਤੁਹਾਡੇ ਵੱਸ ਦਾ ਕੰਮ ਥੋੜਾ ਜੀ।
ਹੁਣ ਕੀ ਲੱਗ ਰਿਹਾ ਜੀ, ਕਿੰਨੀ ਕੁ ਮਾਰਜਨ ਨਾਲ ਡਾਕਟਰ ਬਲਵੀਰ ਜੀ ਬਾਜੀ ਮਾਰਨਗੇ?
ਡਾਕਟਰ ਬਲਬੀਰ ਜੀ ਵੱਡੇ ਫਰਕ ਨਾਲ ਜਿੱਤਣਗੇ ਔਰ ਜਿੱਤ ਕੇ ਪੰਜਾਬ ਦੇ ਜਿਵੇਂ ਲੋਕਾਂ ਦੀ ਸੇਵਾ ਕੀਤੀ ਹੈ ਤਾਂ ਕੇਂਦਰ ਦੇ ਵਿੱਚ ਵੀ ਜਾ ਕੇ ਇਹ ਸੇਵਾ ਕਰਨਗੇ ਔਰ ਅੱਛੇ ਤਰੀਕੇ ਨਾਲ ਕੰਮ ਕਰਨਗੇ। ਸਿਆਣੇ ਨੇ, ਸਮਝਦਾਰ ਨੇ ਔਰ ਸਭ ਤੋਂ ਵੱਡੀ ਗੱਲ ਆ ਲੋਕਾਂ ਲਈ ਕਮਿਟਡ ਨੇ, ਕਿਸਾਨਾਂ ਲਈ। ਕਿਸਾਨਾਂ ਦੇ ਇੱਥੇ ਨਾਲ ਬੈਠੇ ਨੇ ਨਾ 12-13 ਮਹੀਨੇ। ਗਾਂਧੀ ਸਾਹਿਬ ਦੀ ਦਿਖਾਓ ਮੈਨੂੰ ਫੋਟੋ ਜੀ।
ਜੀ।
ਕੱਲੀ ਕਵਿਤਾ ਗਾਣ ਤੋਂ ਇਲਾਵਾ ਮੋਮਬੱਤੀਆਂ ਵਾਲੀ ਹੋਰ ਦੱਸੋ ਮੈਨੂੰ ਕਿਹੜਾ ਕੰਮ ਹੈ ਜੀ? ਹੈ ਕੋਈ ਜੀ ਕੰਮ? ਕਰੋਨਾ ਦੇ ਵਿੱਚ ਮੈਨੂੰ ਦਿਖਾਓ ਗਾਂਧੀ ਸਾਹਿਬ ਕਿੱਥੇ ਸੀ? ਕੋਈ ਹੈ ਜੀ? ਹਾਂ, ਜੇ ਤੁਸੀਂ ਕਰਦੇ ਹੋ ਕੁਛ ਤਾਂ ਤੁਹਾਡੀ ਆਪਣੀ ਸੈਟੀਸਫੈਕਸ਼ਨ ਆ ਜੀ, ਕਰੋ ਤੁਸੀਂ। ਪਰ ਜਦੋਂ ਤੁਸੀਂ ਰਾਜਨੀਤੀ ਦੇ ਵਿੱਚ ਆ ਗਏ ਨਾ ਜੀ, ਫਿਰ ਰਾਜਨੀਤੀ ਦੇ ਵਿੱਚ ਤੁਸੀਂ ਇਹ ਨਾ ਸੋਚੋ ਕਿ ਵੀ ਮੈਂ ਬਹੁਤ ਇਮਾਨਦਾਰ ਹਾਂ ਤੇ ਬਾਕੀ ਸਾਰਾ ਕੁਝ ਠੀਕ ਹੈ ਜੀ। ਠੀਕ ਹੈ ਨਾ? ਇਮਾਨਦਾਰ ਨੂੰ ਮੈਂ ਐਮਐਲਏ ਜੀ ਇੱਥੋਂ, ਮੈਂ ਕਿਰਾਏ ਤੇ ਰਹਿੰਦਾ, ਮੈਂ ਆਪਣੀ ਤਨਖਾਹ ਵੀ ਗਰੀਬ ਬੱਚਿਆਂ ਤੇ ਖਰਚ ਕਰਦਾ ਜੀ। ਹੁਣ ਜੇ ਕਹਾਂ ਬਈ ਮੇਰੇ ਵਰਗਾ ਕੋਈ ਦੁਨੀਆ ਤੇ ਬੰਦਾ ਨਹੀਂ ਜੀ, ਬੰਦੇ ਤਾਂ ਬਹੁਤ ਨੇ ਜੀ ਸੰਸਾਰ ਤੇ, ਸੇਵਾ ਕਰਨ ਵਾਲੇ ਬਹੁਤ ਨੇ। ਜਿਹੜੇ ਰਾਜਨੀਤੀ ਨਹੀਂ ਹੈਗੇ ਉਹ ਪਤਾ ਨਹੀਂ ਕਿੰਨੀ ਕੁ ਸੇਵਾ ਕਰਦੇ ਨੇ ਜੀ, ਕਿੰਨੇ ਕਿੰਨੇ ਕੁ ਲੋਕਾਂ ਦੀਆਂ ਜਿਹੜੀਆਂ ਨੇ ਫੀਸਾਂ ਭਰਦੇ ਨੇ ਬੱਚਿਆਂ ਦੇ, ਕਿੰਨੇ ਲੋਕਾਂ ਦੇ ਘਰ ਬਣਾਉਂਦੇ ਨੇ ਜੀ। ਬਹੁਤ ਦੁਨੀਆ ਉੱਪਰ ਤੋਂ ਉੱਪਰ ਪਈ ਹੈ। ਪਰ ਜਦੋਂ ਤੁਸੀਂ ਰਾਜਨੀਤੀ ਦੇ ਵਿੱਚ ਆ ਗਏ ਫਿਰ ਤੁਸੀਂ ਆਪਣੀ ਕਮੀ ਦੱਸਣ ਦੀ ਬਜਾਏ ਤੁਸੀਂ ਦੂਜੇ ਦੀਆਂ ਕਮੀਆਂ ਦੱਸੀ ਜਾਓ, ਇਹ ਕੋਈ ਬਾਹਲੀ ਸਿਆਣੀ ਗੱਲ ਨਹੀਂ। ਨਾਲੇ ਗੱਲ ਇਹ ਆ ਵੀ ਦੇਖੋ, ਲੋਕਤੰਤਰ 'ਚ ਲੋਕ ਵੱਡੇ ਹੁੰਦੇ ਆ, ਲੋਕਾਂ ਨੂੰ ਸਾਰਾ ਪਤਾ ਜੀ। ਇਹਨਾਂ ਦੇ ਨਾਲ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਨੂੰ ਅੰਦਰ ਦੀ ਗੱਲ ਦੱਸਣ ਲੱਗਿਆ, ਇਹ ਤੁਸੀਂ ਜ਼ਰੂਰ ਚਲਾਇਓ।
ਲੋਕ ਆਮ ਆਦਮੀ ਪਾਰਟੀ ਦੀ ਹਨੇਰੀ ਮੋਮਬੱਤੀਆਂ ਨੂੰ ਸੈੱਟ ਕਰੂਗੀ ਜੀ। ਜੀ ਜੀ
ਜਿਹੜੇ ਗਾਂਧੀ ਸਾਹਿਬ ਨਾਲ ਘੁੰਮ ਰਹੇ ਆ ਕਾਂਗਰਸ ਦੇ, ਉਹ ਪਤਾ ਕਿਸ ਝਾਕ 'ਚ ਨੇ ਜੀ?
ਜੀ,
ਦੱਸਦੇ ਆ ਫਿਰ ਜੀ।
ਜੀ।
ਉਹ ਕਹਿੰਦੇ ਜੀ ਡਾਕਟਰ ਬਲਬੀਰ ਜੀ ਪਟਿਆਲਾ ਦਿਹਾਤੀ ਤੋਂ ਜਿੱਤਣ, ਉਹ ਸੀਟ ਹੋਵੇ ਖਾਲੀ, ਕਹਿੰਦੇ ਫਿਰ ਅਸੀਂ ਇਲੈਕਸ਼ਨ ਲੜਾਂਗੇ ਉੱਥੋਂ।
ਜੀ।
ਮੈਂ ਕਿਹਾ ਤੁਸੀਂ ਤਾਂ ਕਹਿੰਦੇ ਵੀ ਧਰਮਵੀਰ ਗਾਂਧੀ ਜਿਤਾਉਣਾ। ਉਹ ਕਹਿੰਦੇ ਕਾਹਨੂੰ ਜੀ, ਜੇ ਜਿੱਤ ਗਿਆ ਫਿਰ ਸੀਟ ਕਿੱਥੇ, ਫਿਰ ਸਾਡਾ ਨੰਬਰ ਕਿੱਥੇ ਲੱਗਣਾ ਜੀ? ਇਹਦੇ ਤਿੰਨ ਚਾਰ ਜਿਹੜੇ ਨਾਲ ਤੁਰੇ ਫਿਰਦੇ ਇਸੇ ਚੱਕਰ 'ਚ ਨੇ ਜੀ ਉਹ।
ਅੱਛਾ ਜੀ।
ਹਾਂਜੀ, ਕਿ ਸਾਡਾ ਨੰਬਰ ਲੱਗੂ ਪਟਿਆਲਾ ਦਿਹਾਤੀ ਤੋਂ। ਉਹ ਤਾਂ ਕਹਿੰਦੇ ਜੀ ਅਸੀਂ ਤਾਂ ਮਤਲਬ ਦੁਆ ਕਰਦੇ ਹਾਂ ਵੀ ਆਮ ਪਾਰਟੀ ਜਿੱਤੇ ਕਾਂਗਰਸੀ, ਵੀ ਸਾਨੂੰ ਉੱਥੋਂ ਦਿਹਾਤੀ ਤੋਂ ਫਿਰ ਬਾਹਰ ਇਲੈਕਸ਼ਨ ਦੇ ਵਿੱਚ ਸਾਨੂੰ ਟਿਕਟ ਮਿਲੇ, ਸਾਡਾ ਸੂਤ ਲੱਗੇ। ਗਾਂਧੀ ਗੁੰਦੀ ਦਾ ਕੀ ਇਤਬਾਰ ਆ, ਕਹਿੰਦੇ ਅੱਜ ਕੁਝ ਬੋਲਦਾ ਕੱਲ ਨੂੰ ਕੁਝ ਬੋਲੂਗਾ ਜੀ।
ਪਰ ਪਿੰਡਾਂ 'ਚ ਲੋਕ ਇਹ ਵੀ ਕਹਿੰਦੇ ਨੇ ਜੀ, ਸਾਰੇ ਮੰਤਰੀ ਕਹਿੰਦੇ ਖੜੇ ਕਰਤੇ ਨੇ ਬਈ ਪੰਜਾਬ ਦਾ ਪੈਸਾ ਬਰਬਾਦ ਹੋਣਾ ਜੇ ਜਿੱਤ ਜਾਂਦੇ ਨੇ ਜਿਹੜੇ ਵੀ ਮੰਤਰੀ ਖੜੇ ਨੇ ਆਮ ਆਦਮੀ ਪਾਰਟੀ ਦੇ, ਜਿਮਨੀ ਚੋਣ ਫੇਰ ਹੋਣੀ ਆ, ਪੈਸਾ ਤਾਂ ਪੰਜਾਬ ਦਾ ਬਰਬਾਦ ਹੋਣਾ।
ਦੇਖੋ, ਰਾਜਨੀਤੀ ਨੂੰ ਰਾਜਨੀਤੀ ਤਰ੍ਹਾਂ ਦੇਖੋ ਜੀ। ਪਾਰਟੀ ਜਿਹੜੀ ਆ ਇਹ ਇਕੱਲਾ ਪੰਜਾਬ ਨਹੀਂ, ਦੇਸ਼ ਨਹੀਂ, ਪੂਰੀ ਦੁਨੀਆ ਦੇ ਵਿੱਚ ਪੋਲਿਟਿਕਸ ਨੂੰ ਪੋਲਿਟਿਕਸ ਦੀ ਤਰ੍ਹਾਂ ਦੇਖੋ। ਰਾਜਨੀਤੀ ਕੀ ਹੈ ਜੀ?
ਰਾਜਨੀਤੀ ਦੇ ਵਿੱਚ ਤੁਸੀਂ ਦੇਖਣਾ ਕਿ ਜੀ ਕਿਹੜਾ ਬੰਦਾ ਕਿਹੜੇ ਸਮੇਂ ਤੇ ਕਿੱਥੇ ਕੰਮ ਆ ਸਕਦਾ। ਹਥਿਆਰ ਤਾਂ ਉਹ ਜਿਹੜਾ ਸਮੇਂ ਦੇ ਕੰਮ ਆਵੇ ਜੀ। ਇਹ ਤਾਂ ਪਾਰਟੀ ਦੀ ਰਣਨੀਤੀ ਹੈ ਜੀ, ਪਾਰਟੀ ਦੀ ਰਣਨੀਤੀ ਹੈ। ਪਾਰਟੀ ਦੇ ਵਿੱਚ ਹੁਣ ਤੁਸੀਂ ਬੀਜੇਪੀ ਦੇ ਸੈਂਟਰ ਦੇ ਵਿੱਚ ਜਿਹੜੇ ਨਰਿੰਦਰ ਤੋਮਰ ਜੀ ਸੀਗੇ, ਖੇਤੀਬਾੜੀ ਮੰਤਰੀ ਸੀ, ਉਹਨਾਂ ਨੂੰ ਹਟਾ ਕੇ ਉਹਨਾਂ ਨੂੰ ਐਮਪੀ ਤੋਂ ਐਮਐਲਏ ਦੀ ਇਲੈਕਸ਼ਨ ਲੜਾ ਕੇ ਹੁਣ ਉਹ ਮੱਧ ਪ੍ਰਦੇਸ਼ ਦੇ ਸਪੀਕਰ ਨੇ ਜੀ। ਇਹ ਤਾਂ ਪਾਰਟੀ ਨੇ ਫੈਸਲਾ ਕਰਨਾ ਨਾ। ਉਹਨਾਂ ਨੇ ਖੱਟੜ ਸਾਹਿਬ ਚੀਫ ਮਿਨਿਸਟਰ ਸੀਗੇ ਜੀ ਹਰਿਆਣੇ ਦੇ, ਉਹਨਾਂ ਨੂੰ ਹਟਾ ਕੇ ਉਹਨਾਂ ਨੇ ਦੂਜਾ ਲਾਤਾ ਜੀ। ਮੇਰੇ ਖਿਆਲ ਹੁਣ ਲੋਕ ਸਭਾ ਦੀ ਇਲੈਕਸ਼ਨ ਲੜਾ ਰਹੇ। ਇਹ ਤਾਂ ਪਾਰਟੀ ਨੇ ਦੇਖਣਾ ਨਾ ਜੀ। ਇਹ ਤਾਂ ਹਰ ਪਾਰਟੀ ਦੀ ਆਪਣੀ ਆਪਣੀ ਰਣਨੀਤੀ ਹੈ। ਤੇ ਇਹਨਾਂ ਦੀ ਰਣਨੀਤੀ ਕੀ ਹੈ ਜੀ ਗਾਂਧੀ ਸਾਹਿਬ ਦੀ? ਤੁਸੀਂ ਇੱਕ ਗੱਲ ਹੋਰ ਦੇਖਿਓ, 1 ਜੂਨ ਤੋਂ ਬਾਅਦ ਨਾ ਇਹ ਜਿਹੜੇ ਗਾਂਧੀ ਸਾਹਿਬ ਨਾਲ ਤੁਰੇ ਫਿਰਦੇ ਕਾਂਗਰਸ ਵਾਲੇ, ਵੈਸੇ ਸਾਨੂੰ ਤਾਂ ਆਫ the record ਕਹਿ ਦਿੰਦੇ ਆ, ਕਹਿੰਦੇ ਯਾਰ ਬੜਾ ਮਤਲਬ ਅਜੀਬ ਜਿਹਾ ਬੰਦਾ, ਕਹਿੰਦੇ ਬੜਾ ਮਤਲਬ ਸਖਤ ਜਿਹਾ ਹੈਗਾ ਬੰਦਾ, ਕਹਿੰਦੇ ਵੀ ਮਤਲਬ ਰਵਾਨਗੀ ਵਾਲੀ ਗੱਲ ਹੈ ਨਹੀਂ ਕਹਿੰਦੇ ਤਾਂ ਮਜੀ ਮਜਬੂਰੀ ਆ, ਕਹਿੰਦੇ ਅਸੀਂ ਤਾਂ ਚਾਹੁੰਦੇ ਆ ਵੀ ਡਾਕਟਰ ਬਲਬੀਰ ਪਟਿਆਲੇ ਤੋਂ ਜਿੱਤੇ, ਉਹ ਸੀਟ ਖਾਲੀ ਹੋਵੇ, ਸਾਨੂੰ ਵੀ ਅਸੀਂ ਵੀ ਕਹਿ ਦਈਏ ਵੀ ਅਸੀਂ ਵੀ ਐਮਐਲਏ ਦੀ ਇਲੈਕਸ਼ਨ ਲੜੀ ਸੀ।
ਜੀ।
ਕਹਿੰਦੇ ਵੀ ਇਹਦਾ ਕੀ ਹੈ ਜੀ, ਕੱਲ ਨੂੰ ਅੱਜ ਇੱਧਰ ਆ, ਕੱਲ ਨੂੰ ਕੀ ਪਤਾ ਕਿੱਧਰ ਨੂੰ ਭੱਜੇ ਜੀ।
ਇਸ਼ਾਰਾ ਕਿਹਦੇ ਵੱਲ ਆ ਜੀ ਤੁਹਾਡਾ ਜਿਹੜੇ ਕਹਿ ਰਹੇ ਨੇ?
ਜਿਹੜੇ ਨਾਲ ਘੁੰਮਦੇ ਨੇ ਜੀ।
ਜੀ, ਨਾਲ ਤਾਂ ਘੁੰਮਦੇ ਨੇ ਜੀ, ਬਹੁਤ ਨੇ ਜੀ। ਧੰਨਵਾਦ ਜੀ, ਧੰਨਵਾਦ। ਹਾਂਜੀ, ਸੋ ਇਹ ਸਨ ਗੁਰਦੇਵ ਸਿੰਘ ਦੇਵ ਮਾਨ ਜੀ। ਇਹਨਾਂ ਨੇ ਕਿਹਾ ਕਿ ਆਉਣ ਵਾਲੇ ਟਾਈਮ 'ਚ ਆਮ ਆਦਮੀ ਪਾਰਟੀ ਦੀ ਹਨੇਰੀ ਹੈ ਜਿਹੜੀ ਉਹ ਪਹਿਲਾਂ ਦੀ ਤਰ੍ਹਾਂ ਹੀ ਵਗੇਗੀ ਤੇ ਡਾਕਟਰ ਬਲਬੀਰ ਨੇ ਜਿਹੜੇ ਵੱਡੇ ਮਾਰਜਨ ਨਾਲ ਜਿੱਤਣਗੇ। ਫਿਲਹਾਲ ਕੌਣ ਜਿੱਤਦਾ ਇਹ ਆਉਣ ਵਾਲਾ ਟਾਈਮ ਦੱਸੂਗਾ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਾਸ।